ਇਹ ਘੁੱਟ ਕੇ ਵੱਜਣੀ ਨਹੀਂ ਦੇ।
ਦਾਦੂ।
ਹਾਂ ਪੁੱਤ।
ਵੇਖ ਲਓ, ਮੇਰੀ ਮੰਮਾ ਨੂੰ ਹੀ ਸਾਰੇ ਗੁੱਸੇ ਹੁੰਦੇ ਆ।
ਕੌਣ?
ਦਾਦੀ ਤੇ ਪਾਪਾ।
ਕੀ ਆਂਦੇ ਪੁੱਤ, ਹੁਣ ਕੀ ਹੋਇਆ ਵਾ?
ਉਹ ਹਰ ਇੱਕ ਗੱਲ ਮੇਰੀ ਮੰਮਾ ਦੇ ਕਸੂਰ ਕੱਢਦੇ, ਚਾਚੂ ਨੇ ਵੀ।
ਹਾਂ, ਚੱਲ ਕੋਈ ਨਹੀਂ, ਮੈਂ ਕਹਿੰਦਾ ਉਹਨਾਂ ਨੂੰ ਪੁੱਤ, ਨਹੀਂ ਕੱਢਦੇ, ਨਹੀਂ ਕੱਢਦੇ।
ਉਹ ਦਾਦੀ ਆ ਗਈ, ਦਾਦੀ ਨੂੰ ਹੀ ਪੁੱਛ ਲਓ ਹੁਣ।
ਚੱਲ ਮੈਂ ਕੋਈ ਨਹੀਂ ਪੁੱਛਦਾ ਇੰਨਾ, ਪੁੱਛ ਲੈਣਾ। ਚੱਲ ਜਾ ਤੂੰ ਮੇਰਾ ਪੁੱਤ ਘਰ ਨੂੰ ਜਾ।
ਠੀਕ।
ਕੀ ਦਾਦੀ ਆ ਗਈ?
ਆ ਮੈਂ ਕੀ ਸੁਣ ਡਿਆ ਵਾਂ?
ਕਿਉਂ?
ਕੁੜੀ ਆਂਦੀ ਆ ਵੀ ਮੇਰੀ ਮੰਮਾ ਨੂੰ ਹੀ ਸਾਰੇ ਕਹਿੰਦੇ ਆ ਮਾੜਾ, ਵੀ ਦਾਦੀ ਵੀ ਆਂਦੀ ਆ।
ਮੰਮਾ ਦੀ ਏਡੀ ਲੰਮੀ ਜ਼ਬਾਨ ਵਾ ਤੇ ਮੰਮਾ ਨੂੰ ਕੌਣ ਆਖੇ ਜੇ ਅਸੀਂ ਨਾ ਆਖੀਏ ਤੇ।
ਨਹੀਂ, ਉਹ ਤੇ ਅੰਦਰ ਅੰਦਰੋਂ ਅੰਦਰੋਂ ਅੰਦਰ ਹੀ ਦਮ ਹੀ ਘੁੱਟੀ ਜਾਂਦੀ ਆ। ਉਹ ਤੇ ਕਹਿੰਦੀ ਬਾਸਰ ਦੀ ਕਿਸੇ ਕੋ ਨਹੀਂ, ਕੋਈ ਗੱਲ ਹੀ ਨਹੀਂ ਕਰਦੀ ਤੇ ਤੂੰ ਏਦਾਂ ਆਖਣ ਡਈ ਉਹਨੂੰ।
ਅੱਛਾ, ਐਡਾ ਉਹਦਾ ਦਮ ਇੰਨਾ ਮਹਿੰਗਾ ਵਾ ਜਿਹੜਾ ਕੁੱਟੀ ਜਾਣ ਡਈ, ਕੁੱਟੀ ਜਾਣ ਡਈ ਆ ਉਹ। Manjodh ਦੇ ਹੁੰਦਿਆਂ ਪੁੱਛੋ ਹਾਂ, Manjodh ਵੀ ਗੁੱਸੇ ਹੋਣ ਡਿਆ ਉਹਨੂੰ। ਕਿਤਾਬਾਂ ਦੇ ਕਵਰ ਲੈਣ ਗਈ ਤਾਂ ਨਹੀਂ ਪੂਰੇ ਲਿਆਂਦੇ, ਜਿਹੜੀ ਚੀਜ਼ ਲੈਣ ਗਈ ਤਾਂ ਨਹੀਂ ਲਿਆਂਦੀ। ਮੁੰਡਾ ਆਂਦਾ ਮੇਰੀਆਂ ਟੀ-ਸ਼ਰਟਾਂ ਹੈ ਨਹੀਂ, ਉਹ ਨਹੀਂ ਲਿਆਂਦੀਆਂ। ਤੇ ਕੀ ਕਰਨ ਨੂੰ ਦਿਹਾੜੀ ਭੰਨ ਕੇ ਆ ਗਏ ਸਾਰੀ। ਆਖੇ ਪੈਸੇ ਹੈ ਨਹੀਂ।
ਨਹੀਂ ਆ ਕੇ
ਮੈਂ ਕਿਹਾ ਤੁਹਾਡੇ ਕੋਲ ਏਟੀਐਮ, ਤੁਸੀਂ ਪੈਸੇ ਦੱਸ ਕੇ ਮੇਰੇ ਕੋਲ ਹੋਰ ਲੈ ਜਾਂਦੇ, ਤੁਹਾਡੇ ਕੋਲ ਲੈ ਜਾਂਦੇ।
ਨਹੀਂ ਤੇ ਚੱਲ ਓਹੋ, Manjodh ਨੂੰ ਦੱਸ ਦਿੰਦੀ, ਚੱਲ ਉਹ ਕੋਈ ਗੱਲ ਨਹੀਂ। ਪਰ ਇਹ ਥੋੜੀ ਗੱਲ ਵਾ ਵੀ ਤੂੰ ਕੁੜੀ ਨੂੰ ਇਹਨੂੰ ਹੀ ਮਾੜਾ ਆਖੀ ਜਾਂਦੀ ਆ।
ਆਹ ਤੁਹਾਡੇ ਵੱਜ ਜਾਣਾ ਜੇ। ਮੇਰੀ ਗੱਲ ਸੁਣੋ, ਹੁਣ ਸੁਮਨ ਨੂੰ ਤੁਹਾਡੇ ਸਾਹਮਣੇ ਰਹਿ ਤੇ ਦੱਸੀ, ਹੁਣ ਮੈਂ ਮੁੜ ਮੁੜ ਸਾਰੇ ਜੀ ਕੋ ਗਾੜੀ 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 ਗੱਲਾਂ ਕਰੀ ਜਾਵਾਂ। ਹੁਣ ਕਿੰਨੀਆਂ ਗੱਲਾਂ ਮੈਂ ਤੁਹਾਨੂੰ ਦੱਸਾਂ। ਉਹਨੂੰ ਵੀ ਨੀ ਗਾੜੀ ਆਂਦੀ ਵੀ ਉਹ ਵੀ ਬਰਾਬਰ ਕੰਮ ਕਰੇ ਮੇਰੇ ਨਾਲ, ਉਹਦੇ ਨਾਲ ਜਿੱਦਾਂ ਕਰਦੀ ਆ। ਸੁੱਖ ਦਾ ਹੁਣ ਬੰਦਾ ਬਾਹਰ, ਤੁਸੀਂ ਸਿਆਣੇ ਜੇ, ਉਹ ਤੇ ਭਾਵੇਂ ਜਿੰਨਾ ਕੰਮ ਕਰ ਲੂ ਓਨਾ ਹੀ ਲਾਏਦਾ, ਇੰਨੇ ਉਹ ਪੈਸੇ ਘਲਾਉਣ ਡਿਆ ਵਾ ਤੇ ਉਹਦੇ ਨਾਲ ਜਿੱਦਾਂ ਬਰਿਸਕਾਂ ਕਰਦੀ ਆ।
ਇਹਦਾ ਬੰਦਾ ਨਹੀਂ ਕੰਮ ਕਰਦਾ? ਇਹਦਾ ਵਾਹੀ ਕਰਨ ਡਿਆ ਨਾ, ਤੇ ਕਿੰਨੇ ਪੈਸੇ ਕਿੱਥੇ ਜਾਂਦੇ ਆ?
ਕਰਦਾ ਵਾ।
ਤੁਸੀਂ ਜਿਹੜਾ ਆਟਾ ਖਾਣ ਡਈਆਂ ਵਾ, ਉਹ ਕਮਾਈ ਕਰਦਾ ਵਾ, ਕਣਕ ਆਉਂਦੀ ਆ ਤੇ ਫੇਰ ਹੀ ਤੁਸੀਂ ਆਟਾ ਖਾਂਦੀਆਂ ਵਾ।
ਤੁਸੀਂ ਤੇ ਫਿਰ ਤੇ ਕੀ ਗੱਲ, ਉਹ ਸਾਰੀ ਦੁਨੀਆ ਖਾਣ ਡਈ ਆ, ਸਾਰੀ ਦੁਨੀਆ ਲਿਆ ਕੇ ਵੀ ਖਾ ਲੈਂਦੀ ਮੁੱਲ ਜਿੰਨਾਂ ਦੇ ਨਹੀਂ ਹੁੰਦਾ। ਸ਼ੁਕਰ ਵਾ ਰੱਬ ਦਾ ਕੰਮ ਕਰਦਾ, ਮੈਂ ਕਦੋਂ ਨਹੀਂ ਨਹੀਂ ਕਰਦਾ ਕੰਮ ਉਹ।
ਨਹੀਂ, ਸ਼ੁਕਰ ਕਰ, ਸ਼ੁਕਰ ਕਰ, ਤੇਰੀਆਂ ਤਿੰਨ ਨੌਵਾਂ ਵਾ ਤੇ ਤੂੰ ਤਿੰਨਾਂ ਨੂੰ ਇੱਕੋ ਜਿਹਾ ਰੱਖ। ਇਹ ਥੋੜਾ ਵੀ ਇੱਕ ਨੂੰ ਐਵੇਂ ਝਾੜ ਝਾੜ ਮਾਰੀ ਤੁਰੇ ਜਾਣਾ।
ਮੈਂ ਤੇ ਹੱਥ ਜੋੜਦੀ, ਰੱਬਾ ਮੇਰੀ ਧੀ ਹੁੰਦੀ ਮੈਂ ਉਹਨੂੰ ਦੁੱਖ ਦੱਸਦੀ, ਮੈਂ ਇਹਨਾਂ ਵਿੱਚ ਫਸੀ ਆ।
ਮੈਂ ਤੇ ਉਹ ਦਵਾਈ, ਮੈਂ ਤੇ ਉਹ ਆਨਾ ਵੀ ਦਵਿੰਦਰ, ਜੇ ਤੇਰੀ ਕਿਤੇ ਕੋਈ ਧੀ ਹੁੰਦੀ ਨਾ ਤੇ ਤੈਨੂੰ ਪਤਾ ਹੁੰਦਾ ਵੀ ਧੀਆਂ ਦਾ ਸੇਕ ਕੀ ਹੁੰਦਾ ਵਾ।
ਅੱਛਾ, ਮੇਰੀ ਧੀ ਹੁੰਦੀ ਨਾ, ਜਿੱਦਾਂ ਦੀ ਮਾਂ ਚੰਡੀ ਆਈ ਉਦਾਂ ਦੀ ਚੰਡੀ ਜਾਣੀ ਸੀ। ਕਿਤੇ ਕੋਈ ਲਾਮਾ ਆ ਜਾਂਦਾ ਤੇ ਪਤਾ ਲੱਗ ਜਾਣਾ ਸੀ ਸਾਨੂੰ ਵੀ ਕੀ ਆਖਿਆ ਤੇ ਕੀ ਨਹੀਂ ਆਖਿਆ। ਕਿਤੇ ਪਤਾ ਨਹੀਂ ਹੋਣਾ, ਕੰਨ ਦੂਜੇ ਕੰਨ ਨਹੀਂ ਪਤਾ ਲੱਗਣਾ ਵੀ ਇਹ ਵੀ ਕਿਸੇ ਦੀ ਧੀ ਆਈ ਵਿਆਹੀ।
ਨਹੀਂ ਤੇ ਗੱਲ ਸੁਣ, Manpreet ਵਾ, ਕੀ ਆਂਦੀ ਤੈਨੂੰ ਉਹ?
ਘੜੂਸਾਂ ਮਾਰਦੀ ਉਹ, ਘੜੂਸਾਂ ਮਾਰਦੀ ਆ, ਘੜੂਸਾਂ।
ਕੀ ਆਂਦੀ? ਕੀ ਘੜੂਸਾਂ ਨਹੀਂ ਮਾਰਦੀ ਉਹ, ਉਹ ਵਿਚਾਰੀ ਅੱਕੀ ਪਈ ਆ।
ਸਾਰੀਆਂ ਗੱਲਾਂ ਸੁਣੀ ਜਾਂਦੀ, ਸੁਣੀ ਜਾਂਦੀ।
ਉਹ ਦਖਿਆਰੀ ਬੜੀ ਆ ਪਿੰਡ ਪਿੱਛੋਂ।
ਸਾਰੀ ਦੁਨੀਆ ਦੇ ਮਾਂ ਪਿਓ ਨਹੀਂ ਹੁੰਦੇ, ਇਹਦਾ ਅਲੋਕਾਰ ਨਹੀਂ ਮਾਂ ਹੈਗੀ। ਬੜੇ ਲੋਕੀ ਆ, ਕਿਸੇ ਦਾ ਮਾਂ ਨਹੀਂ, ਕਿਸੇ ਦਾ ਪਿਓ ਨਹੀਂ, ਕਿਸੇ ਦੇ ਦੋਵੇਂ ਦੋਵੇਂ ਨਹੀਂ ਹੁੰਦੇ।
ਨਹੀਂ, ਏਦਾਂ ਨਹੀਂ ਕਰੀਦਾ ਹੁੰਦਾ, ਗੱਲ ਨਾਲ ਲਾਈਦਾ ਹੁੰਦਾ ਵਾ, ਏਦਾਂ ਨਾ ਕਰ।
ਨਹੀਂ, ਤੁਸੀਂ ਮੈਨੂੰ ਹੀ ਮਾੜਾ ਕਹਿਣਾ।
ਕੀ ਤੁਸੀਂ ਝਾੜ ਝਾੜ ਮਾਰੀ ਜਾਂਦੇ ਉਹਨੂੰ?
ਜੇ ਤੁਸੀਂ ਉੱਥੋਂ ਅੰਦਰੋਂ ਆਏ ਤਾਂ ਵੀ ਤੁਹਾਡੀ ਮੇਰੇ ਨਾਲ ਲੜਾਈ, ਜੇ ਮੈਂ ਇੱਥੇ ਬਾਹਰ ਤੁਹਾਨੂੰ ਦੱਸਣ ਆ ਗਈ ਤੁਸੀਂ ਅੱਗੇ ਹੀ ਖਪੇ ਪਏ ਜੇ, ਮੈਂ ਕਿਹਨੂੰ ਦੱਸਾਂ ਫਿਰ?
ਮੈਨੂੰ ਤੇ ਕੁੜੀ ਉਸ ਵੇਲੇ ਦੱਸ ਕੇ ਗਈ ਆ ਤੁਸੀਂ ਜੋ ਆਖਣ ਡਈਆਂ ਹੈ, ਜੋ ਤੁਸੀਂ ਉਹਨੂੰ ਡਈਆਂ ਹੁਣ ਡਾਟਣ ਡਈਆਂ ਵਾ।
ਕੀ ਆਖਤਾ ਸੀ?
ਕਰਦੀ ਕੀ ਤੂੰ?
ਤੁਸੀਂ ਅੱਧੀ ਰਾਤ ਇੱਥੇ ਵੱਲਾਂ 'ਚ ਵੜੇ ਆ, ਗਾੜੀ ਕੱਦੂ ਲੱਗੇ ਆ।
ਤੈਨੂੰ ਇਹਦੇ ਨਾਲ ਮਤਲਬ ਕੀ ਆ? ਅੱਧੀ ਹੋਵੇ ਘੱਟ ਹੋਵੇ ਰਾਤ।
ਤੇ ਫੇਰ ਉੱਥੇ ਵਿਆਹ ਕਰੋ, ਲਾਗੇ ਵਿਆਹ ਕਰੋ, ਲਾਗੇ ਸਾਰਿਆਂ ਦੀ ਸੁਣਿਆ ਕਰੋ, ਤੁਹਾਨੂੰ ਵੀ ਪਤਾ ਹੋਵੇ। ਮੈਂ ਕੱਲੀ ਨਾ ਫਸਾਂ, ਦੋਵੇਂ ਜਾਣੇ ਵਿੱਚ ਹੋਈਏ ਤੇ ਪਤਾ ਲੱਗੇ ਤੁਹਾਡੇ ਵੀ ਕੰਨਾਂ 'ਚੋਂ ਮੈਲ ਕਢਾਓ।
ਯਾਰ ਮਾਨ ਨਾ ਬਹਿ ਜਾ, ਮੈਂ ਤੇ ਤੈਨੂੰ ਪਹਿਲਾਂ ਹੀ ਕਹਿਤਾ ਵੀ ਤੇਰੇ ਨਾਲ ਨਹੀਂ ਮੇਰੇ ਕੋਲ ਜਿੱਦਿਆ ਜਾਣਾ।
ਨਹੀਂ ਜਿੱਦਿਆ ਜਾਣਾ ਤੇ ਫੇਰ ਨਿਆਣੇ ਵੰਡ ਲਾ, ਜਿੰਨਾ ਨਾਲ ਤੂੰ ਚੰਗਾ ਰਹਿਣਾ ਤੂੰ ਚੰਗਾ ਰਹਿ ਲਾ, ਜਿੰਨਾ ਨਾਲ ਮੈਂ ਚੰਗੀ ਰਹਿਣਾ ਮੈਂ ਰਹਿ ਲੂੰਗੀ।
ਹਾਂ, ਕੋਈ ਨਹੀਂ, ਵੰਡ ਲਈ, ਵੰਡ ਲਾ, ਵੰਡ ਲਾ ਅੱਜ ਹੀ। ਤੂੰ ਕੱਲੀ ਹੋ ਰਹਿ ਤੇ ਮੈਨੂੰ ਤਿੰਨੇ ਦੇ ਦੇ। ਕਰਦੀ ਕੀ ਆ ਉਹ ਨਿਆਣੀ ਵਿਚਾਰੀ, ਕੰਮ ਇੰਨਾ ਕਰਦੀ ਆ ਤੇ ਉਹਨੂੰ ਹੀ ਝਿੜਕੀ ਤੁਰੀ ਜਾਂਦੀ, ਉਹਦੀ ਬਾਬ ਹੀ ਕਰੀ ਤੁਰੀ ਜਾਂਦੀ, ਆਹ ਡੁੱਲ ਗਿਆ ਈ, ਐ ਹੋ ਗਿਆ ਈ, ਜੇ ਹੋ ਗਿਆ ਈ, ਉਹ ਕਿਤਾਬਾਂ ਨਹੀਂ ਲੈ ਕੇ ਆਈ, ਉਹ ਜਿਲਦਾਂ ਨਹੀਂ ਲੈ ਕੇ ਆਈ। ਕਰਦੀ ਕੀ ਆ ਇਹੋ ਜਿਹੀਆਂ ਨੇ ਨੌਵਾਂ ਕੀ ਰੱਖ ਲੈਣੀਆਂ ਹੁੰਦੀਆਂ।
ਪਤਾ ਨਹੀਂ ਕਿੱਧਰ ਗਏ ਆ ਨੂੰਹ ਰਾਣੀ, ਕਿਤੇ ਪਤਾ ਨਹੀਂ ਕਿੱਧਰ ਚਲ ਗਈ ਆ। ਕੁੜੀ ਵੀ ਬਾਹਰ ਨੂੰ ਚਲ ਗਈ ਖਰੇ, ਪਤਾ ਨਹੀਂ ਕਿੱਥੇ ਚਲ ਗਈ ਆ। ਉਹ ਨਾਲ ਦੀ ਸੀ ਉਦੋਂ ਸੌ ਗੱਲਾਂ ਉੱਥੇ ਕਰਦੇ, ਲੜਦੇ ਵੀ ਸੀ, ਘੁਲਦੇ ਵੀ ਸੀ, ਉਦੋਂ ਮੈਂ ਖਿੱਝਦਾ ਹੁੰਦਾ ਸੀ। ਹੁਣ ਪਤਾ ਲੱਗਾ ਨਾ ਵੀ ਕੀ ਹੁੰਦਾ ਵਾ, ਘਰ ਦੀਆਂ ਕੀ ਹੁੰਦੀਆਂ ਵਾ। ਉਦੋਂ ਲੜਾਈ ਵੀ ਪੈਂਦੇ, ਲੜ ਵੀ ਲਈਦਾ ਸੀ, ਰਾਜੀਨਾਮੇ ਸਭ ਕੁਛ ਕਰ ਲਈਦਾ ਸੀ। ਹੁਣ ਨੂੰਹ ਆ ਤਾਂ ਉਹਨੂੰ ਕੀ ਆਖੇ, ਨਾ ਕੋਈ ਦੱਸਣ ਜੋਗੇ, ਨਾ ਕੋਈ ਗੱਲ, ਨਾ ਕੋਈ ਬਾਤ। ਤੇ ਅੰਮ੍ਰਿਤ ਵੀ ਪਤਾ ਨਹੀਂ ਹੁਣ ਕਿੱਧਰ ਨੂੰ ਚਲ ਗਈ ਹੈ। ਤੇ ਉਹ ਵੀ ਆ ਜਾਂਦੀ ਤੇ ਉਹ ਤੂੰ ਕਿੱਧਰੋਂ ਆਈ ਆ?
ਡੈਡੀ ਜੀ, ਮੈਂ ਚਾਚੀ ਘਰ ਚਲ ਗਈ ਸੀ।
ਚਾਚੀ ਘਰ ਕੀ ਕਰਨਾ ਪੁੱਤ?
ਕੀ ਕਰਨਾ ਡੈਡੀ ਜੀ, ਫਿਰ ਮੇਰਾ ਇੱਥੇ ਦਿਲ ਤੇ ਲੱਗਦਾ ਨਹੀਂਗਾ।
ਤੇ ਜੀ ਜਾਣਾ ਸੀ ਤੇ ਤੂੰ ਭਾਬੀ ਆਪਣੀ ਨਾਲ ਲੈ ਜਾਨੀ ਹੋ।
ਭਾਬੀ ਨੂੰ ਲੈ ਕੇ ਜਾਣਾ, ਉਹਨੇ ਬੜਬੜ ਹੀ ਕਰੀ ਜਾਣਾ ਸੀ ਉੱਥੇ ਜਾ ਕੇ।
ਹਾਂ।
ਤੇ ਆਹ ਡੈਡੀ ਜੀ, ਮੈਂ ਬਰਗਰ ਲੈ ਕੇ ਆਈ ਸੀ ਰਾਤ, ਉੱਥੇ ਭਾਈ ਸੀਗਾ।
ਚੱਲ। ਹਾਂ।
ਮੈਂ ਬਰਗਰ ਲੈ ਕੇ ਆਈ ਸੀ ਦੋ, ਇੱਕ ਤੁਹਾਡੇ ਵਾਸਤੇ ਲੈ ਕੇ ਆਈ ਤੇ ਇੱਕ ਮੈਂ ਆਪਣੇ ਵਾਸਤੇ ਲੈ ਕੇ ਆਈ।
ਲੈ, ਇਹ ਕੀ ਕੀ ਕਰਨਾ ਸੀ ਤੂੰ ਇਹ ਬਰਗਰ?
ਤੇ ਖਾਣੇ ਆ, ਖਾ ਕਰਨੇ ਕੀ ਸੀ।
ਖਾ ਤੇ ਲੈਣਾ, ਤੇ ਜੇ ਇਹਨੂੰ ਪਤਾ ਲੱਗ ਗਿਆ ਤਾਂ ਉਹਨੇ ਗਲ ਪਈ ਨੇ ਲੱਥਣਾ ਨਹੀਂ ਉਹ ਤੇਰੇ। ਉੱਧਰ ਹੋ ਜਾ, ਉੱਧਰ ਹੋ ਕੇ ਖਾ ਲਾ, ਉੱਧਰ ਹੋ ਕੇ।
ਦਿਖਣ ਤੇ ਡਈ ਨਹੀਂ ਆ ਸਾਹਮਣੇ, ਕੰਮ ਹੀ ਕਰਨ ਡਈ ਹੁਣ ਅੰਦਰ।
ਇੱਥੇ ਕਿਤੇ ਅੰਦਰ ਹੀ ਹੋਣੀ ਆ, ਚਾਹੇ ਪਤਾ ਨਹੀਂ ਕਿਹੜੇ ਵੇਲੇ ਬਾਹਰੋਂ ਆ ਜਾਣਾ ਉਹਨੇ।
ਆਜੋ ਫਿਰ ਉੱਧਰ ਆਜੋ, ਮੈਂ ਵੇਖ ਕੇ ਤੇ ਫਿਰ ਬੋਲੂਗੀ।
ਆ ਉੱਧਰ ਆ ਜਾ। ਆਹ ਬਲਾ ਨੇ ਗਲ ਪੈਣਾ ਹੀ ਤੇਰੇ। ਉੱਥੇ ਖਾ ਲਿਆ ਕਰ ਚੁੱਪ ਕਰਕੇ, ਇੱਥੇ ਘਰ ਨਾ ਲਿਆ ਕਰ।
ਨਹੀਂ, ਮੈਂ ਕਿਹਾ ਮੈਂ ਇਕੱਲੀ ਨੇ ਕੀ ਖਾਣਾ, ਚਲ ਤੁਹਾਡੇ ਵਾਸਤੇ ਵੀ ਲੈ ਜਾਂਦੀ ਆ।
ਆਹੋ, ਤੇ ਤੈਨੂੰ ਪਤਾ ਤਾਂ ਹੈ ਉਹਦਾ। ਤੇ ਬਹਿ ਜਾ ਇੱਥੇ, ਬਹਿ ਕੇ ਖਾ ਲਾ।
ਅਮਰ ਪੈਸੇ ਕਿੱਥੋਂ ਲਏ ਸੀ ਇਹ?
ਪੈਸੇ ਡੈਡੀ ਜੀ ਜਿਹੜੇ ਮੈਂ ਦੁੱਧ ਲੈਣ ਜਾਂਦੀ ਉਹ ਚੋਂ ਬਚਾਏ ਸੀ।
ਤੇ ਦੁੱਧ ਲੈਣ ਤੋਂ ਫਿਰ ਉਹਨੂੰ ਦੁੱਧ ਵਾਲਿਆਂ ਨੂੰ ਦਿੱਤੇ?
ਹਾਂਜੀ।
ਦੁੱਧ ਵਾਲਿਆਂ ਨੂੰ ਦਿੱਤੇ?
ਨਹੀਂ, ਦੁੱਧ ਵਾਲਿਆਂ ਨੂੰ ਦਿੱਤੇ, ਉਹ ਚੋਂ ਥੋੜ੍ਹੇ ਥੋੜ੍ਹੇ ਬਚਾ ਲੈਂਦੀ ਨਾ ਮੈਂ।
ਹਾਂ।
ਹਾਂਜੀ, ਉਹ ਫਿਰ ਮੈਂ ਚਾਚੀ ਨੂੰ ਫੜਾ ਦਿੰਦੀ ਤੇ ਅੱਜ ਉੱਥੇ ਭਾਈ ਆਏ ਤੇ ਫਿਰ ਮੈਂ ਚਾਚੀ ਕੋਲ ਲੈ ਲਏ ਸੀਗੇ।
ਅੱਛਾ ਅੱਛਾ, ਤੇ ਤੂੰ ਪੈਸੇ ਲੈ ਜਾ ਕਰ ਜਦੋਂ ਲੋੜ ਹੁੰਦੀ ਆ।
ਕੋਈ ਗੱਲ ਨਹੀਂ ਡੈਡੀ ਜੀ, ਮੈਨੂੰ ਕਾਹਦੀ ਲੋੜ ਪੈਣੀ, ਅੱਜ ਮੇਰਾ ਦਿਲ ਕਰਨ ਡਿਆ, ਫਿਰ ਮੈਂ ਚਾਚੀ ਕੋਲ ਲੈ ਲਏ ਜਿਹੜੇ ਫੜਾਏ ਸੀਗੇ।
ਅੱਛਾ।
ਹਾਂਜੀ।
ਆਹੋ, ਤੇ ਜਦੋਂ ਪੈਸੇ ਲੋੜ ਹੁੰਦੀ ਆ ਉਦੋਂ ਲੈ ਜਾ ਕਰ ਤੂੰ ਪੈਸੇ।
ਹਾਂ ਲੈ ਲਓ। ਹਾਂਜੀ, ਕੋਈ ਨੀ।
ਹਾਂ, ਤੇ ਖਾ ਲਿਆ ਕਰ ਜੋ ਖਾਣਾ ਹੁੰਦਾ ਵਾ। ਹੂੰ, ਕੋਈ ਗੱਲ ਨਹੀਂ ਜੇ। ਲੈ, ਉਹ ਵੀ ਆ ਗਈ ਹੈ। ਤੇ ਹੋਰ ਪੌੜਾ ਪਾ ਲਿਆ ਜੀ। ਆ ਦੇ ਦੇ ਇੱਕ ਉਹਨੂੰ, ਹੁਣ ਖਾ ਲਵੇ ਉਹ ਇੱਕ ਹੀ ਐਂ ਕਰਦਾ ਵੇਖਣ ਡਏ।
ਨਹੀਂ, ਕਿਉਂ ਦੇ ਦੇ? ਮੈਂ ਤਾਂ ਉਹ ਤੇ ਚਾਚੀ ਘਰ ਗਈ ਆ, ਉੱਥੇ ਵੇਖਣ ਡਿਆ। ਹੁਣ ਤੁਸੀਂ ਨਹੀਂ, ਮੈਂ ਇਹਨੂੰ ਕਹਿਣੀ ਦੁਕਾਨ ਤੋਂ ਸਰਫ ਲਿਆ ਤੇ ਮੈਂ ਲੀੜੇ ਡੋਬੇ ਆ, ਤੇ ਤੂੰ ਤਾਂ ਕਹਿਣੀ ਮੇਰੇ ਕੋਲ ਪੈਸੇ ਨਹੀਂ ਹੁਣ, ਆਹ ਬਰਗਰ ਕਿੱਥੋਂ ਆ ਗਏ ਆ?
ਉਹ ਪੈਸੇ ਤੇ ਮੇਰੇ ਕੋਲ ਖੜੇ ਉਹਨੇ ਐਵੇਂ ਤੇ ਵੱਡੇ ਪੈਸੇ ਪੈਂਦੀ ਆ।
ਤੇ ਭਾਬੀ ਪੈਸੇ ਮੇਰੇ ਕੋਲ ਕਿੱਥੋਂ ਆਏ, ਮੈਂ ਨੌਕਰੀ ਕਰਦੀ ਆ।
ਆਹੋ, ਜੇ ਉਹਨੇ ਲੈਣ ਦੇ ਬਰਗਰ ਕੀ ਹੋ ਗਿਆ, ਨੇਰੀ ਆ ਗਏ ਆ।
ਤੇ ਜੇ ਤੇ ਇੱਥੇ ਲੋਕ ਲੋਕ ਖਾਂਦੇ, ਮੈਂ ਤਾਂ ਉਹ ਤੇ ਗਲੀ 'ਚ ਵੇਖ ਲਿਆ ਤੈਨੂੰ ਸਾਹਮਣੇ ਬਹਿ ਕੇ ਉੱਥੇ ਖਾ ਲੈਂਦੇ ਆ।
ਲੋਕੇ ਖਾਣੀ ਚਾਹੀਦਾ ਸਾਰਿਆਂ ਦੇ ਸਾਹਮਣੇ ਸਾਹਮਣੇ ਬਹਿ ਕੇ ਖਾਣ ਦੇ, ਐਵੇਂ ਗੱਲ ਪਈ ਜਾਂਦੀ ਕੁੜੀ ਦੀ।
ਕੁੜੀ ਦੇ ਕਾਹਦੇ ਗੱਲ ਪਈ?
ਹੋਰ ਕੀ ਆ?
ਭਾਬੀ ਲੜਨ ਕਿਉਂ ਡਈ ਆ? ਲੈ ਤੂੰ ਲੈ ਲਾ, ਤੂੰ ਲੈ ਲਾ।
ਆ ਦੇ ਤੂੰ ਦੇ ਦੇ ਇੱਕ ਨੂੰ।
ਨਹੀਂ, ਡੈਡੀ ਸਿਆਣੀ ਬਹਿਣੇ ਦਾ ਜੀ ਕਰਦਾ ਤੇ ਭਾਬੀ ਦਾ ਨਹੀਂ ਜੀ ਕਰ ਸਕਦਾ?
ਹਾਂ। ਉਹ ਤੂੰ ਖਾ ਲਾ, ਤੂੰ ਆਪ ਅੰਦਰ ਵੜ ਵੜ ਖਾਈ ਜਾਂਦੀ ਆ।
ਖਾਣੇ ਅੰਦਰ ਵੜ ਵੜ ਖਾਨੀ ਆ।
ਕਦੀ ਤੂੰ ਚਾਅ ਕੀਤਾ ਵਾ ਕੁੜੀ ਦਾ?
ਮੈਂ ਸਾਰਿਆਂ ਨੂੰ ਚੀਜ਼ ਦੇ ਕੇ ਫੇਰ ਖਾਨੀ ਆ, ਕੱਲੀ ਨਹੀਂ ਖਾਂਦੀ।
ਹੈਂ, ਸਾਰਿਆਂ ਨੂੰ ਚੀਜ਼ ਦੇ ਕੇ ਦੀ ਆ। ਵੱਡੀ ਭਰਜਾਈ ਮਾਂ ਵਰਗੀ ਹੁੰਦੀ ਆ। ਕਦੀ ਤੂੰ ਕਿਹਾ ਵੀ ਆਹ ਲੈ ਲੈ ਤੂੰ ਅੰਮ੍ਰਿਤ, ਆਹ ਲੈ ਲੈ? ਜੇ ਹੁਣ ਲੈ ਲਿਆ ਤੇ ਉਹਨੇ ਤੇ ਗਲ ਪੈ ਗਈ ਆ ਤੂੰ।
ਨਹੀਂ, ਕੀ ਡੈਡੀ ਗੱਲ ਪੈ ਗਈ ਆ? ਮੈਂ ਭਰਜਾਈਆਂ ਦਾ ਸਾਰਾ ਇਹਨਾਂ ਦਾ ਫਰਜ਼ ਨਿਭਾਉਂਦੀ ਆ, ਤੇ ਜੇ ਹੁਣ ਮੰਮੀ ਸਾਰੀ ਸਾਰੀ ਉਮਰ ਮਾਵਾਂ ਤਾਂ ਨਹੀਂ ਬਹਿ ਰਹਿੰਦੀਆਂ, ਭਰਾ ਭਰਜਾਈਆਂ ਕਰਦੇ ਆ। ਤੇ ਉਦੋਂ ਦਾ ਤਾਂ ਹੈ।
ਕਦੇ ਤੇ ਫਰਜ਼ ਕਦੇ ਫਰਜ਼ ਨਾਲ ਕੇ ਇੱਕ ਲੈ ਆਈ ਬਰਗਰ ਤੇ ਤੈਨੂੰ ਕੋਈ ਜਲਿਆ ਨਹੀਂ ਜਾਂਦਾ ਤੇ।
ਚਲ ਹੁਣ ਬਰਗਰ ਦੇਖ ਲਿਆ ਤਾਂ ਇਹਨੂੰ ਤੁਸੀਂ ਵੰਝ ਤੇ ਝਾੜੋ ਸਾਨੂੰ।
ਆਹੋ,
ਹੁਣ ਮਾਵਾਂ ਜਿਨ੍ਹਾਂ ਦੀ ਮਾਂ ਮਰ ਜਾਂਦੀ ਆ, ਸਾਰੀ ਉਮਰ ਮਾਵਾਂ ਤਾਂ ਨਹੀਂ ਭਰਜਾਈਆਂ ਨੇ ਪੁੱਛਦੀਆਂ। ਉਹਨਾਂ ਨੂੰ ਹੁੰਦਾ ਵੀ ਸਾਡੀ ਭਰਜਾਈ ਨਹੀਂ ਪੁੱਛਦੀ, ਇਹੋ ਹੀ ਉਹਨਾਂ ਦੇ ਮਨ 'ਚ ਰਹਿ ਜਾਂਦਾ।
ਕਿਉਂ?
ਭਾਬੀ ਮਾਵਾਂ ਨਾ ਕੱਢ ਕੇ ਮੂੰਹ 'ਚ ਚੀਜ਼ ਪਾਉਂਦੀ ਆ ਆਪਣੇ ਬੱਚਿਆਂ ਦੇ ਮੂੰਹ 'ਚ, ਤੇਰੇ ਵਾਂਗੂ ਨਹੀਂ ਕਰਦੀਆਂ।
ਚਰਨਾ ਰਾਤ ਦੀ ਹੁਣ ਤੁਸੀਂ ਤਾਂ ਲੱਗਦਾ ਮਾਂ ਪਿਓ ਧੀ ਨੇ ਖਾ ਲਈ ਰੋਟੀ, ਤੇ ਮੈਂ ਆਪਣੀ ਤਾਂ ਬਣਾਵਾਂ।
ਕਿਉਂ ਭਾਬੀ, ਜਿੱਦਣ ਤੂੰ ਮੰਗਾ ਕੇ ਕੋ ਖਾਣੀ ਉਦੋਂ ਤੇ ਰੋਟੀ ਨਹੀਂ ਖਾਣੀ ਰਾਤ ਨੂੰ।
ਚੱਲ ਤੂੰ ਬਣਾ ਲਾ। ਨਾ, ਉਦੋਂ ਨਹੀਂ ਖਾਂਦੀ, ਉਦੋਂ ਵਰਤ ਰੱਖਿਆ ਹੁੰਦਾ ਇਹਨੇ।
ਵੇਖ ਲਓ ਡੈਡੀ ਕਿੰਨੀਆਂ ਗੱਲਾਂ ਕਰਕੇ ਗਏ, ਕੀ ਇੱਕ ਬਰਗਰ ਹੀ ਲੈ ਆਂਦਾ ਸੀ।
ਯਾਰ ਤੇ ਕਰੀ ਜਾਂਦੇ ਇਹਨੂੰ ਗੱਲਾਂ ਗੱਲਾਂ ਕਰਦੀ ਆ ਇਹ।
ਚਲੋ ਮੈਂ ਫਿਰ ਦੇ ਆਵਾਂ
ਆਪੇ ਜੇ ਇਹਨੂੰ ਆਖਿਆ ਤੂੰ ਖਾ ਲਾ ਮਾਸਾ ਤੇ ਤਾਂ ਵੀ ਨਹੀਂ ਖਾਂਦੀ। ਤੇ ਤੈਨੂੰ ਨਹੀਂ ਚੰਗੀ ਲੱਗਦੀ ਤੇ ਵੇਖ ਕੇ ਕੋਈ ਮੈਂ ਚੰਗਾ ਘਰ ਕਰ ਦਿੰਦਾ ਹੱਥ ਪੀੜੇ ਤੇ ਤੁਹਾਡੇ ਕੋਲੋਂ
ਐਵੇਂ ਡੈਡੀ ਤੁਸੀਂ ਕਰਦੇ ਮੇਰੇ ਪਿੱਛੇ ਲੱਗ ਕੇ।
ਤੁਹਾਡੇ ਘਰੋਂ ਲਾ ਦਿੰਦਾ ਮੈਂ।
ਨਹੀਂ, ਗਲੋਂ ਕੀ ਲਾਉਣਾ?
ਹਾਂ,
ਹੁਣ ਤੁਹਾਡੇ ਸਾਹਮਣੇ ਗੱਡੀ ਕਢਾਈ ਆ ਤੇ ਉਹ ਇੰਨਾ ਖਰਚਾ ਇੱਕ ਪਹਿਲਾਂ ਇੰਨਾ ਹੁਣ ਸਾਡੇ ਕੋਲ ਇੰਨਾ ਹੈ ਨਹੀਂ ਪੈਸੇ ਐਡੀ ਛੇਤੀ ਕਰਨ ਨੂੰ।
ਗੱਡੀ ਕਢਾਈ ਆ, ਖਰਚਾ ਲਾਇਆ ਤੂੰ ਤੇ ਕੀ ਆ ਜੋ ਕੁੜੀ ਬਰਗਰ ਲੈ ਆਈ ਆ ਤੇ ਤੂੰ ਰੌਲੀ ਪਾਈ ਸਾਰੇ ਪਿੰਡ 'ਚ।
ਚਲ ਖਾ ਲਓ ਹੁਣ, ਮੈਂ ਤੁਹਾਨੂੰ ਕੀ ਕਹਿ ਤਾ? ਹੁਣ ਫੇਰ ਮੇਰੇ
ਹੈ
ਲੈ ਭਾਬੀ ਤੂੰ
ਮਗਰ ਲਈ ਆਉਂਦੇ।
ਇਹ ਦੇ
ਲੈ, ਤੂੰ ਹੀ ਖਾ ਲੈ
ਨਹੀਂ, ਮੈਂ ਨਹੀਂ
ਦੇ ਇਹਨੂੰ, ਖਾ ਲਾ।
ਬਸ ਏਦਾਂ।
ਆਹੋ ਆਹੋ,
ਖਾਣਾ ਭੈਣਾ, ਮੈਂ ਲੱਗੀ ਸਬਜ਼ੀ ਬਣਾਉਣ ਹੁਣ।
ਨਹੀਂ, ਖਾ ਲਾ, ਖਾ ਲਾ ਹੁਣ।
ਨਹੀਂ, ਮੈਂ ਨਹੀਂ ਖਾਣਾ ਹੁਣ।
ਆਹ ਸਾਨੂੰ ਕਿਹੜਾ ਪਚਣਾ ਵਾ ਜੇ ਖਾ ਲਿਆ ਤੇ।
ਆਹ ਪਚਣਾ ਨਹੀਂ ਤਾਂ ਚੋਰੀ ਅੱਧਾ
ਇੰਨੀਆਂ ਗੱਲਾਂ ਕਰਦੀਆਂ।
ਆਹੋ,
ਪਚੱਧਾ ਤਾਂ ਖਾ ਲਿਆ ਜੇ, ਪਚਣਾ ਨਹੀਂ ਤੁਹਾਨੂੰ।
ਨਹੀਂ ਪਚਣਾ ਨਹੀਂ।
ਹਾਂ, ਬਹੁਤ
ਕਦੀ ਤੂੰ ਕੋਈ ਚਾਅ ਨਹੀਂ ਕੀਤਾ ਵੀ ਅੰਮ੍ਰਿਤਾ ਭਾਈ ਆਇਆ ਲੈ ਲਾ, ਕਦੀ ਕੋ ਕੀਤਾ ਨਹੀਂ ਲੜਾਈ ਨੂੰ ਮਾਰਦਾ ਕੀਤੀ ਆ।
ਨਾ ਨਾ, ਚਾਹ ਤਾਂ ਸਾਰੇ ਡੈਡੀ ਤੁਸੀਂ ਕਰਦੇ ਜੇ, ਭਰਜਾਈ ਤਾਂ ਭਾਵੇਂ ਜਿੰਨਾ ਮਰਜ਼ੀ ਕਰ ਲਿਓ, ਉਹਦਾ ਨਾਂ ਹੀ ਨਹੀਂ ਹੋਣਾ ਸਾਰੀ ਉਮਰ।
ਹਾਂ, ਨਾ ਨਹੀਂ ਹੋਣਾ ਤੇਰਾ ਤੇ ਤੂੰ ਨਾ ਨਾ ਉਹ ਕੰਮ ਕੰਮ ਨਾ ਵਾਲਾ ਕਰ। ਹਾਂ, ਤੂੰ ਕਾ ਤੋਂ ਇਹ ਕਿਰ ਕਿਰ ਕਰਦੀ ਰਹਿੰਦੀ ਕੁੜੀ ਨਾਲ?
ਕਾਹਦਾ ਕਿੜਕਿੜ ਮੈਂ ਕਰਤਾ? ਮੈਂ ਇੰਨਾ ਹੀ ਕਿਹਾ ਵੀ ਸਾਹਮਣੇ ਖਾ ਲੈਂਦੇ ਮੇਰੇ ਤੇ ਜੀ ਤਾਂ ਦਿਲ ਦਾ ਨਹੀਂ ਤੇ ਨਹੀਂ, ਧੀ ਦਾ ਜੀ ਕਰਦਾ ਤੇ ਨੂੰਹ ਦਾ ਜੀ ਨਹੀਂ ਕਰਦਾ ਖਾਣ ਨੂੰ।
ਹਾਂ, ਤੇ ਫਿਰ ਕੀ ਹੋਇਆ ਉਹਨੇ? ਤੇ ਬਰਗਰ ਲੈਣ ਦਾ ਸਾਹਮਣੇ ਤੋਂ ਉਹ ਅੰਦਰ ਅੰਦਰ ਬੜੀ ਆ, ਉੱਥੇ ਸਾਹਮਣੇ ਤੇ ਬੈਠੀ ਆ। ਉਹ ਨਹੀਂ ਤੇ ਤੂੰ ਖਾ ਲਾ, ਤੈਨੂੰ ਕਿਹਾ ਤਾਂ ਹੈ ਖਾ ਲਾ।
ਇਹਨੂੰ ਖਾ ਲਾ। ਨਹੀਂ, ਪਹਿਲਾਂ ਤੁਸੀਂ ਲੁਕਾ ਲੁਕਾ ਖਾਣ ਤੇ ਹੁਣ ਖਾ ਲਾ ਖਾ ਲਾ।
ਲਕਾ ਉਹ ਲਕਾਏ ਲਕਾਏ ਉੱਥੇ ਬੈਠੇ ਆ।
ਅਸੀਂ ਅੰਦਰ ਵੜ ਕੇ ਖਾਣ ਲੱਗ ਪੈਂਦੇ ਤੇ ਤਾਂ ਵੀ ਭਾਬੀ ਤੂੰ ਕਹਿਣਾ ਸੀ ਲੋਕੇ ਖਾਣ ਡੇ ਆ।
ਹਾਂ,
ਆਹੋ, ਜੇ ਬਾਹਰ ਬੈਠੇ ਆ,
ਤੇ ਲੋਕ ਹੀ ਖਾਣ ਡੇ, ਹੋਰ ਕਿਸ ਤਰ੍ਹਾਂ ਖਾਣ ਡੇ?
ਸਾਹਮਣੇ ਤੇ ਹੈ ਹੀ ਤੇਰੇ।
ਹਾਂ, ਬਹੁਤ
ਬਾਹਰ ਬੈਠੇ ਆ ਤਾਂ ਵੀ ਨਹੀਂ ਤੈਨੂੰ।
ਚੰਗਾ ਭਾਬੀ, ਤੇਰੇ ਤੋਂ ਨਹੀਂ ਕੋਈ ਵਾਰੇ ਆ ਸਕਦਾ।
ਹਾਂ,
ਬਹੁਤ। ਤੁਸੀਂ ਪਿਓ ਧੀ ਸੱਚੇ ਜੇ ਤੇ ਮੈਂ ਹੀ ਝੂਠੀ
ਤੂੰ ਜੇ ਬਰਗਰ ਲੈ ਆਈ ਕੁੜੀ ਤੇ ਤੈਨੂੰ ਕਹਿ ਵੀ ਚੱਲ ਕੋਈ ਨਹੀਂ ਖਾ ਲਾ, ਆ ਲੈ ਲਾ, ਠੰਡੇ ਹੋ ਗਏ ਆ, ਖਾ ਲਾ, ਝੁਲਸ ਲਾ ਤੂੰ।
ਹਾਂ।
ਅਸੀਂ ਕੋਈ ਨਹੀਂ, ਅਸੀਂ ਉਧਰ ਅੱਗੇ ਬਰਗਰ ਨਹੀਂ ਖਾਂਦੇ ਰਹੇ। ਹੱਦ ਹੀ ਹੋ ਗਈ ਇਹਦੇ ਵਾਲੀ। ਕਦੀ ਇਹਨੇ ਅਮਰਤ ਨੂੰ ਕੋਈ ਪੈਸਾ ਨਹੀਂ ਦਿੱਤਾ, ਕਦੀ ਕਿਤੇ ਕੋਈ ਨਹੀਂ ਕਹਿਣਾ ਤਾਂ ਉਹ ਕੰਮ ਕਰਦੀ ਰਹਿੰਦੀ ਸਾਰੀ ਦਿਹਾੜੀ। ਜੋ ਉਹ ਚੌਂਕੇ ਦਾ ਉਹਨੇ ਕੰਮ ਕਰਨਾ, ਉਹਨੇ ਕਰਨਾ।
ਨਹੀਂ, ਮੈਂ ਸੁਣ ਲਿਆ ਅੰਦਰ ਕੰਮ ਡੈਡੀ ਕਾਹਦਾ ਕਰਦੀ?
ਹਾਂ,
ਜਦੋਂ ਮੈਂ ਕੰਮ ਦੱਸਾਂ ਉਦੋਂ ਤੋਂ ਬਾਹਰ ਨਿਕਲ ਜਾਂਦੀ ਚਾਚੀ ਘਰ।
ਬਾਹਰ ਨਿਕਲ ਜਾਂਦੀ ਆ ਚਾਚੀ ਘਰ।
ਆਹੋ,
ਚਾਰ ਵੇਲੇ ਤੇ ਤੇਰੇ ਨਾਲ ਰੋਟੀ ਪਾਣੀ ਕਰਾਉਂਦੀ ਰਹਿੰਦੀ ਆ ਉਹ।
ਬਹੁਤ ਕਰਾਉਂਦੀ ਆ। ਤੁਸੀਂ ਤੇ ਬਾਹਰ ਹੁੰਦੇ ਕੰਮ ਤੇ ਮੈਂ ਕੱਲੀ ਸਾਰਾ ਕਰਦੀ ਆ।
ਝਾੜੂ ਉਹ ਲਾਉਂਦੀ ਆ, ਪੋਚੇ ਉਹ ਲਾਉਂਦੀ ਆ, ਕਰਦੀ ਆ ਉਹ।
ਆਹ ਲੱਗੇ ਜੇ ਦੱਸਣ।
ਲੱਗੇ ਆ ਤੇਰੇ ਨਾਲ,
ਆਹ।
ਇਹਨੂੰ ਪਤਾ ਨਹੀਂ ਕੱਖ ਲੱਗਦਾ। ਉਹਨੇ ਬੈਠੀ ਰਹਿਣਾ ਵਿਚਾਰੀ ਨੇ। ਜੇ ਬਰਗਰ ਲੈ ਆਈ ਆ ਤੇ ਤੇਰੇ ਕੋ ਪਚਿਆ ਨਹੀਂ ਤੇਰੇ ਕੋ।
ਦੀਦੀ ਲੈ ਆਂਦੇ ਸੂਟ?
ਹਾਂ ਸੁਮਨ, ਲੈ ਤੇ ਆਂਦੇ ਆ। ਕੋਈ ਨਹੀਂ, ਤੈਨੂੰ ਮੈਂ ਬਾਅਦ ਚ ਵਿਖਾਲ ਦੂੰਗੀ, ਉਹਦੀ ਨਿਗਾਹ ਚ ਲੰਘ ਜਾਣੇ ਆ। ਰੱਖਤੇ ਆ ਮੈਂ, ਜਦੋਂ ਇੱਧਰ ਉੱਧਰ ਹੁੰਦੀ ਨਾ ਫਿਰ ਮੈਂ ਤੈਨੂੰ ਵਿਖਾਲ ਜੂੰਗੀ।
ਚੱਲ ਠੀਕ ਆ।
ਹਾਂ, ਉਦਾਂ ਉਹਨੇ ਐ ਬੜੇ ਵਧੀਆ ਸਟਿਚ ਕੀਤੇ ਕਿਤੇ।
ਹੂੰ।
ਹਾਂ।
ਤੇ ਫਿਰ ਹਰ ਵਾਰੀ ਉਹਦੇ ਕੋਲ ਸਵਾ ਲਿਆ ਕਰਾਂਗੇ।
ਆਹੋ, ਤਾਂ ਹੀ ਤੇ ਮੈਂ ਮੰਮੀ ਨੂੰ ਨਾਲ ਖੜਿਆ ਸੀ, ਉਹਨੇ ਨਵੀਂ ਨੇ ਦੱਸ ਪਾਈ ਉਹਨੇ।
ਅੱਛਾ।
ਹਾਂ, ਤੇ ਬਹੁਤ ਵਧੀਆ ਸੀ ਪਈ ਆ।
ਅੱਛਾ, ਠੀਕ ਆ।
ਹਾਂ, ਤੇ ਵੇਖ ਲੈ ਇਹਦੇ ਕੰਮ, ਫਿਰ ਕਹਿਣਾ ਵਾ ਵੀ ਬੋਲਦੀ ਕੀ ਘੁੱਟ ਦੁੱਧ ਉਹ ਨੀ ਤੈਨੂੰ ਫੜਾਇਆ, ਮੁੰਡਾ ਇਹਨੇ ਮੇਰਾ ਨੀ ਸਾਂਭਿਆ, ਤੇ ਸਾਰਾ ਦਿਨ ਇਹਦਾ ਕੰਮ ਟਲ ਤੇ ਚੜਿਆ ਰਹਿੰਦਾ, ਹੋਰ ਕੋਈ ਕੰਮ ਹੈਗਾ ਇਹਨੂੰ?
ਹੂੰ। ਕੋਈ ਕੰਮ ਵੀ ਨਹੀਂ ਹੈ, ਕਿਤਾਬਾਂ ਲੈਣ ਭਾਜੀ ਨੂੰ ਘੱਲ ਦਿੰਦੀ ਹਾਂ, ਜਾਣ ਕੇ ਬਹਾਨਾ ਲਾ ਕੇ ਆਪ ਗਈ।
ਟੁੱਚਰ ਹੀ ਆ ਕੇ, ਹੋਰ ਕੀ ਆ?
ਆਹੋ।
ਜੇ ਤੇ ਹੁਣ ਨੀ ਤੇਰੇ ਲਾਗੇ ਲੱਗਣ ਡਈ ਤੇ ਫੇਰ ਇਹਨੇ ਕੱਲ ਨੂੰ ਨਿਆਣੇ ਹੋਏ ਤੇ ਲਾਗੇ ਲੱਗਣਾ।
ਉੱਦਾਂ ਲੋਕੀ ਕਹਿ ਦਿੰਦੇ ਆ ਨਾ ਬੰਦੇ ਚੁਗਲੀਆਂ ਨਹੀਂ ਕਰਦੇ, ਪਰ ਕਿਸੇ ਵੇਲੇ ਕਰਨੀਆਂ ਵੀ ਪੈਂਦੀਆਂ ਵਾ।
ਹੂੰ।
ਪਰ ਜਿਹੜੀ ਸੱਚੀ ਗੱਲ ਉਹ ਤਾਂ ਕਰਨੀ ਬਣਦੀ ਹੈ ਨਾ।
ਆਹੋ, ਉਹ ਤੇ ਸਹੀ ਆ।
ਅਸੀਂ ਵੀ ਇਹੋ ਵੇਖਣ ਡੇ ਆ ਵੀ ਕਿਹੜਾ ਸਾਡੇ ਲਾਗੇ ਲੱਗਦਾ, ਕਿਹੜਾ ਨਹੀਂ। ਤੇ ਗਾਂਹ ਤੋਂ ਆਪ ਨੂੰ ਲੋੜ ਪਈ ਫਿਰ ਅਸੀਂ ਵੀ ਇਦਾਂ ਹੀ ਕਰਾਂਗੇ ਨਾ।
ਨਹੀਂ, ਸਹੀ ਆ ਕਿ ਤੇ ਹੱਥ ਨੂੰ ਹੱਥ ਹੀ ਆ ਅੱਜ ਕੱਲ।
ਆਹੋ।
ਆਹੋ, ਆਂਦੀ ਦੀਦੀ ਤੁਸੀਂ ਕਿੰਨਾ ਕਰਦੇ, ਮੈਨੂੰ ਕਿਹੜਾ ਭੁੱਲ ਜਾਣਾ।
ਤੇ ਹੋਰ ਸਹੀ ਗੱਲ ਆ, ਆਪਾਂ ਤਾਂ ਇੱਕ ਦੂਜੇ ਦੇ ਸਾਥ ਦੇਣ ਹੀ ਡਏ ਆ, ਪਰ ਇਹਦੇ ਕੋਲ ਨੀ ਨਾ ਜਰਿਆ ਜਾਂਦਾ, ਨਾ ਤੁਹਾਡਾ ਮੇਰਾ ਸਾਥ ਜਰਿਆ ਜਾਂਦਾ ਈ ਤੇ ਨਾ ਸਾਡੇ ਪੇਕਿਆਂ ਤੋਂ ਆਈ ਚੀਜ਼ ਇਹਦੇ ਕੋਲ ਜਰੀ ਜਾਂਦੀ ਹੈ।
ਹਾਂ। ਸੱਚੀ ਗੱਲ ਆ, ਜਦੋਂ ਮੰਮੀ ਵੀ ਆਉਂਦੇ ਆ ਤੇ ਕਿੱਦਾਂ ਕਰਦੀ ਵੇਖ ਵੇਖ।
ਹੋਰ ਤੁਹਾਡੀ ਮੰਮੀ ਆ ਜੇ ਮੇਰੀ ਆ ਜੇ, ਅੰਦਰ ਵੜ ਵੜ ਰੋਂਦੀ ਰਹਿੰਦੀ ਵੇਖ ਵੇਖ ਕੇ। ਆਪ ਇਹਦੀ ਮਾਂ ਤੇ ਹੈ ਨੀ ਓ, ਪਿਓ ਆਉਂਦਾ ਉਹਨੂੰ ਉਹ ਨਹੀਂ ਪਤਾ ਮਿਲਣ ਵਰਤਨ ਦਾ, ਨਾ ਉਹ ਕਦੀ ਇਹਨੂੰ ਚੀਜ਼ ਦੇ ਗਿਆ, ਨਾ ਲੋਹੜੀ ਦੇ ਕੇ ਗਿਆ, ਨਾ ਕਦੀ ਦੀਵਾਲੀ ਦੇ ਕੇ ਗਿਆ, ਤੇ ਜਾਣ ਲੱਗਾ ਸਮਰੀਤ ਨੂੰ 50 ਰੁਪਈਏ ਦੇ ਜਾਂਦੇ।
ਸੱਚੀ ਗੱਲ ਆ, ਹਰ ਵਾਰੀ ਏਦਾਂ ਹੀ ਕਰਦੇ ਆ ਨਾ।
ਆਹੋ, ਬੰਦਾ ਚੱਲ ਕਿਤੇ ਵੇਖ ਕੇ ਕੀ ਕਹਿੰਦੇ ਨੇ, ਖਰਬੂਜੇ ਖਰਬੂਜੇ ਨੂੰ ਵੇਖ ਕੇ ਰੰਗ ਫੜਦਾ, ਕਿਤੇ ਇਹ ਵੀ ਨਹੀਂ ਆਪਣੇ ਪਿਓ ਨੂੰ ਆਂਦੀ ਵੀ ਤੂੰ ਉਹਨਾਂ ਵਾਂਗੂ ਮਿਲਣ ਵਰਤਣ, ਪਰ ਸਾਡੇ ਨਾਲ ਕਿੱਥੇ ਕੀ ਕਹਿੰਦੇ ਹੁੰਦੇ ਪੇਕਿਆਂ ਨਾਲ ਟੱਕਰ ਲਾ ਸਕਦੇ।
ਆਹੋ। ਹੂੰ, ਤੇ ਕੀ ਹੈਗੀ ਤੇ ਇਹੋ ਹੀ ਆ, ਇਹਦੇ ਨਾਲ ਹੀ ਮਿਲਣਾ ਵਰਤਣਾ। ਕੋਈ ਚੱਜ ਨਾਲ ਬੰਦਾ ਛਈ ਛਈ ਸਮਾਈ ਹੁੰਦਾ ਆ ਤੇ ਕੋਈ ਚੱਜ ਨਾਲ ਆ ਜਿਆ ਕਰੇ, ਕੋਈ ਖਾਣ ਨੂੰ ਲਿਆਏ, ਕੋਈ ਓਦਾਂ ਫਰੂਟ ਫਰਾਟ ਕੋਈ ਸੂਟ ਸਾਟ ਬਣਾ ਕੇ ਦੇ ਕੇ ਜਾਇਆ ਕਰੇ।
ਆਹੋ। ਹਾਂ, ਇਹਨਾਂ ਨੂੰ ਇੰਨੇ ਜੋਗੇ ਕਿੱਥੇ। ਮੈਨੂੰ ਤਾਂ ਨਾ ਸੱਚੀ ਡਰ ਹੀ ਲੱਗਾ ਰਹਿੰਦਾ ਜਦੋਂ ਸਾਡੇ ਮਾਂ ਆਉਂਦੀ ਹੈ, ਮੰਮੀ ਹੁਣੀ ਆਹੇ ਕਿਤੇ ਸਾਡੀ ਮੰਮੀ ਨੂੰ ਨਾ ਲੈ ਕੇ ਬਹਿ ਜਾ, ਜਿੱਦਾਂ ਡੇਲੇ ਪੜ ਪੜ ਵਹਿੰਦੀ ਰਹਿੰਦੀ ਤੇ ਉਹਨਾਂ ਨੂੰ ਵੇਖ ਵੇਖ ਰੋਂਦੀ ਰਹਿੰਦੀ ਓ।
ਹੂੰ। ਸੱਚੀ ਗੱਲ ਹੈ ਦੀਦੀ, ਇਹਦਾ ਇਹ ਵੀ ਸੱਚ ਹੀ ਹੈ।
ਤੇ ਹੋਰ
ਕੋਈ ਏਦਾਂ ਕੁਛ ਨਹੀਂ ਹੁੰਦਾ ਹੁੰਦਾ, ਏਦਾਂ ਨਜ਼ਰਾਂ ਨਹੀਂ ਲੱਗਦੀਆਂ ਹੁੰਦੀਆਂ ਕਿਸੇ ਦੀਆਂ।
ਆਹੇ ਮੈਂ ਤੇ ਆਖਿਆ ਕਿਤੇ ਨਜ਼ਰ ਹੀ ਨਾ ਲਾ ਦੇ। ਹੁਣ ਫਿਰ ਮੈਂ ਵੀ ਤਾਂ ਮੇਰਾ ਤਾਂ ਇਰਾਦਾ ਮੰਮੀ ਹੁਣਾਂ ਨੂੰ ਕਹਿ ਦਾਂ ਵੀ ਨਾ ਹੀ ਲਿਆਇਆ ਕਰਨ ਚੀਜ਼ਾਂ, ਪਰ ਫਿਰ ਮੰਮੀ ਦੇ ਕਰਕੇ ਕਹਿ ਦਿੰਦੀ ਆ ਵੀ ਮੰਮੀ ਦਾ ਵੀ ਧਿਆਨ ਉੱਧਰ ਹੁੰਦਾ ਵੀ ਇਹਨਾਂ ਦੇ ਪੇਕਿਆਂ ਵੱਲੋਂ ਚੀਜ਼ ਆਉਣੀ, ਚੱਲ ਇੰਨੇ 'ਚ ਮੰਮੀ ਵੀ ਖੁਸ਼ ਹੋ ਜਾਂਦੀ ਆ।
ਹੂੰ। ਆਹੋ, ਇਹ ਤਾਂ ਹੈਗਾ ਹੀ ਆ।
ਹਾਂ, ਹੁਣ ਮੇਰੇ ਪੇਕਿਆਂ ਤੋਂ ਤੁਹਾਡੇ ਪੇਕਿਆਂ ਤੋਂ ਚੀਜ਼ ਆਉਣੀ, ਇਹਦੇ ਪੇਕਿਆਂ ਤੋਂ ਤਾਂ ਕੋਈ ਚੀਜ਼ ਆਉਣੀ ਨਹੀਂ ਹੁਣ।
ਹੂੰ। ਆਹੋ, ਤੇ ਮੈਂ ਤੇ ਮੰਮੀ ਨੂੰ ਕਿਹਾ ਕਰਨਾ ਲਿਆਇਆ ਨਾ ਕੁਛ ਵੀ ਕਰ, ਤੂੰ ਜਾਣ ਲੱਗੀ ਮੈਨੂੰ ਪੈਸੇ ਦੇ ਦਿਆ ਕਰ, ਉਹ ਤੇ ਨਾ ਪਤਾ ਲੱਗਿਆ ਕਰੂ ਦੇ ਕੇ ਗਏ ਜਾਂ ਨਹੀਂ।
ਪਰ ਇਹਦਾ ਨੱਕ ਕਿੱਦਾਂ ਭੱਜਣਾ ਫਿਰ? ਇਹਦਾ ਨੱਕ ਵੀ ਤੇ ਇਸੇ ਕਰਕੇ ਭੱਜਣਾ ਜਦੋਂ ਸਾਡੇ ਪੇਕਿਆਂ ਤੇ ਚੀਜ਼ ਆਈ।
ਉਹਦਾ ਨੱਕ ਕਿਉਂ ਭੰਨਣਾ ਤੁਸੀਂ? ਤੁਸੀਂ ਆਪਣੀਆਂ ਚੀਜ਼ਾਂ ਵਰਤਣੀਆਂ, ਤੁਹਾਡੇ ਪੇਕਿਆਂ ਦੇ ਕੇ ਜਾਣੀਆਂ, ਕਿ ਉਹਦੇ ਨੱਕ ਨੂੰ ਕੀ ਹੈ?
ਹਾਏ ਹਾਏ, ਇੱਕ ਤੇ ਜਾ ਗਾ ਸੋਨੂੰ, ਤੂੰ ਵੀ ਨਾ ਕੋਈ ਗੱਲ ਨਾ ਸਿੱਧੀ ਕਰੀ।
ਹੂੰ।
ਮੈਂ ਤਾਂ ਓਦਾਂ ਗੱਲ ਕਰਨ ਡਈ ਆ ਵੀ ਹੁਣ ਮੰਮੀ ਨੂੰ ਵੀ ਤਾਂ ਦਿਖਦਾ ਹੀ ਆ ਨਾ ਵੀ ਕਿਹਦੇ ਪੇਕਿਆਂ ਤੋਂ ਚੀਜ਼ ਆਉਂਦੀ ਤੇ ਕਿਹਦਿਆਂ ਤੋਂ ਨਹੀਂ ਆਉਂਦੀ।
ਆਹੋ।
ਕੱਲ ਨੂੰ ਸਾਡੇ ਬਰੋਬਰ ਹੋ ਕੇ ਗਲਤ ਨਹੀਂ ਨਾ ਕਰ ਸਕਦੀ, ਇਹ ਵੇਖੀਦਾ ਹੁੰਦਾ ਵਾ।
ਤੇ ਮੰਮੀ ਸਾਥ ਵੀ ਤੁਹਾਡਾ ਤਾਂ ਹੀ ਜ਼ਿਆਦਾ ਦਿੰਦੀ ਹੈ।
ਤੇ ਹੋਰ ਮੰਮੀ ਨੂੰ ਵੀ ਚੀਜ਼ ਮਿਲਦੀ ਆ, ਉਹਨੂੰ ਪਤਾ ਉਧਰ ਉਹਦਾ ਟੌਰ ਬਣਦਾ ਵਾ, ਤਾਂ ਹੀ ਤੇ ਉਧਰ ਵੀ ਭੈਣ ਜੀ ਭੈਣ ਜੀ ਹੁੰਦਾ ਵਾ।
ਇਹ ਵੀ ਗੱਲ ਹੈਗੀ ਆ।
ਤੇ ਗੱਲ ਤੇ ਮੈਂ ਤੁਹਾਨੂੰ ਬਿਲਕੁਲ ਸਹੀ ਕਰਨ ਡਈ, ਮੈਂ ਕਿਹੜੀ ਝੂਠੀ ਕਰਨ ਡਈ ਕੋਈ ਗੱਲ।
ਆਹ ਨਹੀਂ ਨਹੀਂ, ਗੱਲਾਂ ਤੁਸੀਂ ਸਹੀ ਕਰਦੇ, ਇਹ ਤਾਂ ਗੱਲ ਹੈ।
ਹਾਂ, ਅੱਜ ਹੀ ਵੇਖਣ
ਮੈਂ ਵੀ ਵੇਖਣ ਦੀ ਚੋਰੀ ਚੋਰੀ ਨਜ਼ਰ ਲਾ ਦੇਣੀ ਇਹਨੇ ਸਾਨੂੰ ਵੀ,
ਤੇ ਸੁਣਦੀ ਰਵੇ, ਇਹਦਾ ਡਰ ਲੱਗਦਾ ਮੈਨੂੰ ਤਾਂ ਲੱਗਦਾ ਸਾਡੇ ਕਿਤੇ ਕੱਟ ਨੂੰ ਇਹਨਾਂ ਨਜ਼ਰ ਲਾ ਦੇ।
ਲਾ ਦੇਣੀ ਇਹਨੇ।
ਚੱਲ ਮੈਂ ਜਾਨੀ, ਬਹੁਤ ਤੁਸੀਂ ਦੋਵੇਂ ਜੀ ਗੱਲਾਂ ਬਾਤਾਂ ਮਾਰ ਕੀ
ਇਕੱਠ ਨੂੰ ਵੇਖ ਇਹਨਾਂ ਦੀ ਕਾਂਗਰਸ ਦੀ ਰੈਲੀ, ਇਕੱਠ ਬੜਾ ਹੀ ਦੋ ਜਾਣੀਆਂ ਹੈਗੀਆਂ।
ਤੇ ਫੇਰ ਵੀ ਸਾਡੀ ਸੁਲਾ ਤੇ ਹੈਗੀ ਆ ਨਾ।
ਇਹ ਲਾ ਕੇ ਤੇ ਖਾਂਦੀਆਂ ਨਾ ਆਪਾਂ ਇੱਕ ਦੂਜੇ ਨਾਲ। ਤੈਨੂੰ ਜਿਹੜੀ ਚੀਜ਼ ਦੀ ਲੋੜ ਤੂੰ ਸੁਮਨ ਮੈਨੂੰ ਦੱਸਿਆ ਕਰ।
ਕੋਈ ਨੀ ਦੀਦੀ, ਮੈਂ ਦੱਸ ਦਿਆ
ਹਾਂ,
ਤੁਸੀਂ ਲਾ ਲਾ ਕੇ ਖਾਂਦੀਆਂ ਤੇ ਉਹ ਭਰ ਭਰ ਬੁਰਕੀਆਂ ਖਾਂਦੀ ਅਗਲੀ।
ਕਰੂੰ।
ਤੂੰ ਨਾ ਕਿਤੇ ਗੱਲ ਸਿੱਧੀ ਕਰੀ ਕੋਈ। ਹਾਂ।
ਆਪੇ ਹੀ ਕਹਿ ਨਹੀਂ ਲਾ ਲਾ ਖਾਂਦੀਆਂ ਸੀ।
ਲਾ ਲਾ ਕੇ ਮਤਲਬ ਕਿ ਸਾਡੀ ਰਹਿ ਵਾ, ਇੱਕ ਦੂਜੇ ਦੀ ਸਲਾਹ ਨਾਲ ਚੱਲਦੀਆਂ ਆਪਾਂ। ਜਿਹੜੀ ਚੀਜ਼ ਮੈਂ ਲਿਆਵਾਂ ਉਹਨੂੰ ਵੀ ਸਾਮੀ ਲਿਆ ਕੇ ਦਿੰਨੀ ਨਾਲ।
ਅੱਛਾ,
ਆਹੋ, ਜਾ ਕਿਤੇ ਉੱਠ ਕੇ ਕੰਮ ਕਰ ਲਾ ਕੋਈ, ਰੰਨਾਂ ਚ ਧੰਨਾ ਬਣਿਆ ਰਹਿੰਦਾ ਸਾਰਾ ਦਿਨ। ਜਦੋਂ ਆਪਾਂ ਕਿਤੇ ਇਕੱਠੀਆਂ ਹੋ ਕੇ ਬਹਿ ਜਾਈਏ ਨਾ, ਵਿੱਚ ਸਾਵਾਂ ਹਿੱਸਾ ਲੈਣਾ ਹੁੰਦਾ ਵੀ ਕੋਈ ਗੱਲ ਛੁੱਟ ਨਾ ਜਾਵੇ, ਛੁੱਟ ਨਾ ਜਾਵੇ। ਆਹ ਉਸ ਦਿਨ ਮੈਂ ਗੱਲ ਇਹਨੂੰ ਕਰਦੀ, ਮੈਂ ਕਿਹਾ ਤੁਹਾਡੀ ਮੰਮੀ ਦਾ ਫੋਨ ਆਉਂਦਾ, ਸਪੀਕਰ ਔਨ ਕਰਕੇ ਸਾਰੀ ਗੱਲ ਸੁਣ ਡਿਆ ਸੀ ਇਹ।
ਤੇ ਫੇਰ ਕੀ ਆ?
ਬੁੜੀਆਂ ਜੀ ਹਿੱਸਾ ਇਹਨੇ ਲੈਣਾ ਲੈਣਾ ਵੀ ਕੋਈ ਕਰਨ ਬਾਤ ਜਿਹੜੀ ਹੈ ਨਾ ਰਹਿ ਨਾ ਜਾਏ ਮੇਰੇ ਭੈਣੋਂ ਕਿਤੇ। ਤੇ ਮੁੜ ਕੇ ਹੌਲੀ ਜਿਹੀ ਇਹਨੇ ਦੂਜੀ ਉਹਦੀ ਸਾਈਡ ਲੈ ਲੈਣੀ।
ਤਾਂ ਹੀ ਤੇ ਉੱਠ ਕੇ ਚੱਲੀ ਏਦਾਂ, ਭਾਵੇਂ ਮੈਂ ਘੜੀ ਬੈਠੀ ਰਹਿਨੀ।
ਚੱਲ ਛੱਡ ਦੀਦੀ, ਇਹਨਾਂ ਦਾ ਤਾਂ ਹਿਸਾਬ ਹੀ ਏਦਾਂ ਦਾ ਵਾ। ਸੁਣ ਲਿਆ ਜੇ?
ਤੇਰੇ ਸਾਹਮਣੇ ਬੇਇੱਜ਼ਤੀ ਕਰ ਗਈ ਹੈ ਮੇਰੀ।
ਤੇ ਤੁਸੀਂ ਕੀ ਕਰਨ ਬਹਿੰਦੇ ਸਾਡੇ ਵਿੱਚ?
ਤੂੰ ਮੂੰਹ ਚੁੱਕਿਆ ਉਧਰ ਨੂੰ।
ਮੂੰਹ ਚੁੱਕਿਆ ਹੈ।
ਚਲ ਮੈਂ ਫਿਰ ਸਬਜ਼ੀ ਨੂੰ ਤੜਕਾ ਬਾਅਦ ਚ ਲਾ ਦਿੰਨੀ ਆ ਤੇ ਗੁਰਵਰ ਨੂੰ ਪਹਿਲਾਂ ਪਰੌਂਠੀ ਬਣਾ ਦਿੰਨੀ ਆ। ਨਿਆਣਾ ਵਾ ਵਿਚਾਰਾ।
ਕੀ ਕਰਨ ਡਏ ਜੀ ਦੀਦੀ?
ਮੈਂ ਨਾ ਉਹ ਸਮਰੀਤ ਕਹਿਣ ਡਈ ਸੀ ਵੀ ਗੁਰਵਰ ਨੂੰ ਪਰੌਂਠੀ ਬਣਾ ਦੋ ਮੰਮਾ, ਭੁੱਖ ਲੱਗੀ ਆ।
ਹਾਂ, ਅੱਛਾ, ਗੁਰਵਰ ਲਈ ਪਰੌਂਠੀ ਲਾਉਣ ਡਏ ਜੇ?
ਹਾਂ।
ਚੱਲ ਲਾ ਦੋ ਇੱਕ। ਵੇਖ ਲਾ ਦੀਦੀ, ਤੁਸੀਂ ਜੇ ਮੇਰੇ ਮੁੰਡੇ ਦਾ ਇੰਨਾ ਸੋਚਦੇ,
ਹੂੰ ਹੂੰ ਹੂੰ। ਕੀ ਹੋਇਆ?
ਤੇ ਇੱਕ ਉਹ ਵੇਖ ਲਾ, ਦੋਵੇਂ ਜੀ ਅੰਦਰ ਬੈਠੇ ਤੁਹਾਡੀਆਂ ਹੀ ਗੱਲਾਂ ਕਰਨ ਡਏ, ਚੁਗਲੀਆਂ ਇੰਨੀਆਂ ਕਰਦੇ ਨਾ ਕਿਤੇ ਮੈਂ ਨਹੀਂ ਪੁੱਛ ਗਣ, ਹਜੇ ਤੁਸੀਂ ਇੰਨਾ ਕਰਦੇ ਜੇ ਇਹਨਾਂ ਦਾ।
ਚੱਲ ਕੋਈ ਨੀ ਸੁੱਖ, ਚੁਗਲੀਆਂ ਕਰਦੇ ਆ ਤੇ ਆਪੇ ਪ੍ਰਮਾਤਮਾ ਵੇਖੂਗਾ, ਨਾਲੇ ਚੱਲ ਪਾਪ ਹੀ ਧੁੱਪਦੇ ਆ।
ਹਾਂ ਹਾਏ, ਮੈਂ ਥੋੜੀ ਕਰਦੀ ਆ, ਮੈਂ ਤਾਂ ਨਾ ਹੀ ਨਹੀਂ ਲਿਆ ਵੀ ਮੈਂ ਕਰਦੀ ਆ।
ਹਾਂ।
ਉਹ ਦੋਵੇਂ ਜੀ ਬੈਠੇ ਕਰਨ ਡਏ ਸੀ ਅੰਦਰ, ਮੈਂ ਤੁਹਾਨੂੰ ਇਹ ਦੱਸਣ ਡਈ ਆ। ਹਾਂ, ਚੱਲ ਲਾ ਦੋ ਪਰੌਂਠੀ ਫਿਰ ਇੱਕ।
ਸੁੱਖ, ਮੈਂ ਕੀ ਕਹਿਣ ਡਈ, ਜਾਂ ਤੂੰ ਸਬਜ਼ੀ ਨੂੰ ਤੜਕਾ ਲਾ ਲਾ ਤੇ ਜਾਂ ਫਿਰ ਫੁਲਕੇ ਬਣਾ ਲਾ।
ਹਾਂ। ਹਾਏ ਦੀਦੀ, ਮੈਂ ਤਾਂ ਤੁਰ ਕੇ ਆਈ, ਮੇਰੀਆਂ ਤੇ ਨਾ ਲੱਤਾਂ ਵੀ ਦੁਖਣ ਡੀਆਂ, ਪੈਰ ਵੀ ਦੁਖਣ ਡੇ ਥੱਲਿਓ। ਏਦਾਂ ਕਰੋ ਹਾਂ, ਸਬਜ਼ੀ ਨੂੰ ਤੜਕਾ ਤੇ ਲਾ ਲਓ ਹਾਂ ਰੋਟੀਆਂ ਤੁਸੀਂ ਅੱਜ। ਤੁਸੀਂ ਕੀ ਕਰਨਾ ਸੀ ਹੁਣ, ਵਿਹਲੇ ਹੀ ਜੇ?
ਮੈਂ ਸਮਰੀਤ ਦੀਆਂ ਕਾਪੀਆਂ ਦੇ ਨਾਂ ਨੂੰ ਲਿਖਣੇ ਸੀਗੇ, ਕਹਿਣ ਡਈ ਸੀ ਮੰਮਾ ਥੋੜੀ ਡਰਾਇੰਗ ਜੀ ਬਣਾ ਦਿਓ। ਮੈਂ ਤਾਂ ਆਪ ਜਦੋਂ ਦੀ ਆਈ ਕੰਮ 'ਚ ਹੀ ਲੱਗੀ, ਮੈਂ ਤੇ ਸੂਟ ਵੀ ਨਾ ਲਾਇਆ।
ਚਲ ਕੋਈ ਗੱਲ ਨਹੀਂ, ਮੈਂ ਉਹਦੀਆਂ ਕਾਪੀਆਂ ਦਾ ਨਾਂ ਲਿਖ ਦਿੰਦੀ, ਉਹ ਕਿਤੇ ਕਿੱਡਾ ਕੁ ਕੰਮ ਹੈ, ਨਾਲੇ ਘੜੀ ਮੈਂ ਬਹਿ ਜਾਂਦੀ ਆ। ਤੇ ਤੁਸੀਂ ਆਹ ਲਾ ਲਓ, ਅੱਜ ਲਾ ਲਓ, ਕੋਈ ਨਹੀਂ ਸਵੇਰੇ ਮੈਂ ਲਾ ਲੂੰਗੀ।
ਚਲ ਕੋਈ ਨਹੀਂ, ਫਿਰ ਵੇਖ ਲਾ। ਮੈਂ ਕਿਹਾ ਦੇਸੀ ਘਿਓ ਵਾਲੀ ਲਾ ਦਿੰਨੀ ਆ।
ਹੂੰ ਹਾਂ, ਨਹੀਂ ਨਹੀਂ, ਚੱਲ ਲਾ ਦੋ, ਮਾਸਾ ਮੁੰਡੇ ਦੀ ਸਿਹਤ ਵੀ ਬਣੇ, ਤੁਹਾਨੂੰ ਹੀ ਵਿਚਾਰਾ ਸੁੱਕਾ ਜਾ ਵਾ। ਕੀ ਬਣਾਉਣ ਲੱਗੇ ਤੁਸੀਂ?
ਆਹ ਚੱਪਣ ਕੱਦੂ ਕੱਟੇ ਸੀਗੇ ਤੇ ਮੈਂ ਕਿਹਾ ਚੱਲ ਤੂੰ ਤੜਕਾ ਲਾ ਦਿੰਦੀ, ਵਾਹਵਾ ਸਵਾਦ ਬਣਾ ਦਿੰਨੀ ਆ।
ਉਹ ਤਾਂ ਕਰਾਰੀ ਤੇ ਮੈਂ ਬਣਾਉਣੀ, ਪਰ ਕੱਦੂਆਂ ਨੂੰ ਨਹੀਂ ਮੇਰਾ ਜੀ ਕਰਦਾ, ਕੋਈ ਹੋਰ ਬਣਾ ਲਓ ਹਾਂ ਨਾਲ। ਮਾਸਾ ਹੈ ਨਹੀਂ ਦੁੱਧ ਇੱਥੇ, ਵੇਖੋ ਕੀ ਇਹ ਦੁੱਧ ਵਾ।
ਦੁੱਧ ਤੇ ਹੈਗਾ ਵਾ ਸੁੱਖ, ਵਾਧੂ ਪਿਆ ਵਾ।
ਤੇ ਮਾਸਾ ਏਦਾਂ ਕਰ ਹਾਂ ਦੀਦੀ, ਉਹ ਫਟਕਰੀ ਜੀ ਪਾ ਕੇ ਤੇ ਫਟਾਲਾ ਹਾਂ ਇਹਨੂੰ, ਜਿਹੜੇ ਦੁੱਧ ਚ ਪਾਈਦੀ ਹੈ।
ਹਾਂ ਹਾਂ। ਅੜੀਏ, ਮੰਮੀ ਨੇ ਫਿਰ ਕਹਿਣਾ ਦੋ ਦੋ ਸਬਜ਼ੀਆਂ ਬਣਾ ਲਈਆਂ।
ਤੇ ਕੋਈ ਨਹੀਂ, ਮੰਮੀ ਨੂੰ ਮੈਂ ਸਮਝਾ ਲੂੰਗੀ, ਮਾਸਾ ਫਟਾ ਕੇ ਨਾ ਦੁੱਧ ਨੂੰ ਤੇ ਪਨੀਰ ਬਣਾ ਲਓ ਬਾਬਾ, ਪਨੀਰ ਨਾਲ ਰੋਟੀ ਸੌਖੀ ਖਾਧੀ ਜਾਂਦੀ, ਕੱਦੂਆਂ ਜਿਹੇ ਨੂੰ ਤਾਂ ਮੂੰਹ ਲਾਉਣ ਨੂੰ ਜੀ ਨਹੀਂ ਕਰਦਾ।
ਹੂੰ। ਫਿਰ ਵੇਖ ਲਾ ਤੂੰ, ਫਿਰ ਬਾਅਦ ਵਿੱਚ ਸਾਈਡ ਤੇ ਹੋ ਜਾਣਾ ਹੀ, ਗਾਲਾਂ ਮੈਨੂੰ ਪੈ ਜਾਣੀਆਂ ਮੰਮੀ ਕੋਲ।
ਉਹ ਕਿਤੇ ਨਹੀਂ ਪੈਂਦੀਆਂ, ਕੋਈ ਨਹੀਂ ਮੈਂ ਮੰਮੀ ਨੂੰ ਕਹਿ ਦੂੰਗੀ। ਆ ਕੱਦੂ ਜਿੰਨੇ ਖਾਣਾ ਬਣਾ ਛੱਡੋ, ਉਹ ਤਾਂ ਜਿੰਨੇ ਖਾਣਾ ਉਹ ਖਾ ਲੂਗਾ, ਬਾਕੀ ਤੁਸੀਂ ਪਨੀਰ ਬਣਾ ਲਓ।
ਉਦਾਂ ਮੈਂ ਵੇਖ ਲਾ ਕਿੰਨੇ ਕੰਮ ਕਰਨੇ ਸੀਗੇ, ਚੱਲ ਫਿਰ ਵੇਖ ਲੈਨੀ ਆ।
ਹਾਏ, ਪਨੀਰ ਬਣਾ ਲਓ, ਤੁਸੀਂ ਵੀ ਤੇ ਮਾਸਾ ਖਾਣਾ ਹੀ ਆ, ਤੁਸੀਂ ਕਿਹੜਾ ਤੜਕਾ ਲਾ ਕੇ ਪਿੱਛੇ ਹਟ ਜਾਣਾ ਵਾ।
ਖਾ ਤੇ ਮੈਂ ਲੈਣਾ ਵਾ, ਮੈਂ ਤੇ ਫਿਰ ਉਹ ਚੱਪਣ ਕੱਦੂ ਨਾਲ ਮੈਂ ਖਾ ਲੈਣੀ, ਤੇ ਜੇ ਮੈਂ ਗੁਜ਼ਾਰਾ ਕਰਨਾ ਮੈਂ ਤੇ ਅਚਾਰ ਨਾਲ ਵੀ ਖਾ ਲੈਣੀ।
ਤਾਂ ਹੀ ਤੇ ਮੈਂ ਕਿਹਾ ਗੁਜ਼ਾਰਾ ਨਾ ਨਾ ਕਰ, ਪਨੀਰ ਨਾ ਬਣਾ ਲਾ ਤੇ ਖਾ ਲਾ ਮਾਸਾ, ਸਾਰਾ ਦਿਨ ਲੱਗੇ ਰਹਿਣਾ ਹੁੰਦਾ ਬੰਦੇ ਨੇ। ਤੇ ਇਦਾਂ ਹੀ ਆ, ਨਾਲੇ ਮਾਸਾ ਉਹ ਖਾ ਲੂਗੀ, ਇੰਨੇ ਤੇ ਉਹਨੇ ਕਹਿਣਾ ਵਾ ਵੀ ਮੇਰੇ ਲਈ ਪਨੀਰ ਬਣਾਤਾ ਵਾ। ਮੈਂ ਕਹਿ ਦੂੰਗੀ ਨਾ ਤੁਹਾਡੇ ਕਰਕੇ ਬਣਾਇਆ ਵਾ ਸੁਮਨ ਨੂੰ।
ਸੁਮਨ ਨੇ ਚੱਲ ਚੱਲ ਫਿਰ ਠੀਕ ਆ।
ਆਹੋ। ਉਦਾਂ ਦੀਦੀ ਵੈਸੇ ਤੂੰ ਮੈਂ ਕਹਿਣ ਦੀ ਗੱਲ ਨਹੀਂ, ਸਾਥ ਤੇ ਤੂੰ ਸਾਰਿਆਂ ਦਾ ਬਥੇਰਾ ਦਿੰਨੀ ਆ ਤੂੰ।
ਮੰਮੀ ਆ ਬਸ, ਮੰਮੀ ਨਹੀਂ ਤੁਹਾਡੀ ਕਦਰ ਕਰਦੀ, ਮੈਨੂੰ ਉਹ ਤਾਂ ਬਥੇਰੀ ਕਦਰ ਤੁਹਾਡੀ।
ਚਲ ਕੋਈ ਨਹੀਂ ਸੁੱਖ।
ਚਲ ਕੋਈ ਗੱਲ ਨਹੀਂ, ਆਪੇ ਹੌਲੀ ਹੌਲੀ ਸਮਝ ਆਊਗੀ ਨਾ ਮੰਮੀ ਨੂੰ। ਚੱਲ ਲਾ ਕੇ ਪਰੌਂਠੀ ਨਾ ਫੜਾ ਦਿਓ ਤੇ ਫਿਰ ਮੈਂ ਲਿਖ ਦਿੰਨੀ ਨਾ ਸਮਰੀਤ ਦੀ ਕਾਪੀਆਂ ਤੇ।
ਹਾਂਜੀ। ਹਾਂ ਠੀਕ ਆ, ਫਿਰ ਲਿਖ ਦੇ।
ਹਾਂ, ਮੈਂ ਲਿਖ ਦਿੰਨੀ ਆ।
ਚੱਲ ਜਿੰਨਾ ਮਰਜ਼ੀ ਗੁੱਸੇ ਗਾਸੇ ਹੋ ਜਾਂਦੀਆਂ ਵਾ, ਫਿਰ ਇੱਕੋ ਜਿਹੀਆਂ ਹੋ ਜਾਂਦੀਆਂ ਵਾ, ਤੇ ਇਹੋ ਜਿਹੇ ਗੁੱਸੇ ਗਿਲੇ ਵੀ ਨਹੀਂ ਚੇਤੇ ਰਹਿੰਦੇ। ਜਦੋਂ ਬੰਦਾ ਹੱਸ ਕੇ ਕੂਲ ਲੈਂਦਾ ਵਾ, ਫਿਰ ਸਾਰੇ ਭੁੱਲ ਭੱਲ ਜਾਂਦੇ ਆ। ਨਾਲੇ ਦਰਾਣੀ ਜਠਾਣੀ ਚ ਤੇ ਇੰਨੀਆਂ ਕੁ ਗੱਲਾਂ ਹੁੰਦੀਆਂ ਰਹਿੰਦੀਆਂ, ਜੇ ਨਿੱਕੀ ਨਿੱਕੀ ਗੱਲ ਮਨ ਤੇ ਲਾਉਂਦੇ ਰਹੋ ਤੇ ਕਿਹੜਾ ਫਿਰ ਕੀ ਕਰ ਲੈਣਾ ਹੁੰਦਾ, ਰਹਿਣਾ ਤੇ ਉੱਥੇ ਹੀ ਹੁੰਦਾ ਵਾ। ਆ ਦੋ ਇਹਨੂੰ ਸਮਰੀਨ ਨੂੰ ਤੇ ਗੁਰਵਰ ਨੂੰ ਪਕਾ ਕੇ ਫੜਾਉਣੀ ਆ, ਫਿਰ ਸਬਜ਼ੀ ਨੂੰ ਤੜਕਾ ਲਾਉਂਦੀ ਰਹਿੰਦੀ।
ਹਾਏ, ਕੁੜੀ ਫੇਰ ਰੋਣ ਡਈ ਆ, ਜੋਤੀ ਨੂੰ ਕੁਛ ਆਖਿਆ ਹੋਣਾ ਇਹਨੂੰ। ਜਾਵਾਂ ਫਿਰ, ਕਿਉਂ ਰੋਣ ਡਈ? ਤੇ ਰੋਣ ਕਿਉਂ ਡਈ ਹੈ?
ਤੇ ਚਾਚੀ ਰੋਣਾ ਹੀ ਆ ਫਿਰ, ਮੈਂ ਕੀ ਕਰਾਂ?
ਹੂੰ, ਕੀ ਆ, ਜੋਤੀ ਨੂੰ ਕੁਛ ਆਖਿਆ?
ਇੱਥੋਂ ਤੁਹਾਨੂੰ ਪਤਾ ਹੀ ਅੱਗੇ ਕਿਹੜਾ ਘੱਟ ਕਰਦੀ ਆ ਭਾਬੀ।
ਹੂੰ।
ਤੁਹਾਡੇ ਕੋਲ ਮੈਥੋਂ ਪੈਸੇ ਲੈ ਕੇ ਗਈ ਸੀ, ਬਰਗਰ ਵਾਲਾ ਭਾਈ ਆਇਆ ਤੇ ਮੈਂ ਦੋ ਬਰਗਰ ਲੈ ਗਈ, ਮੇਰੇ ਕੋਲ ਪੈਸੇ ਹੀ ਓਨੇ ਸੀ।
ਅੱਛਾ। ਗੱਲ ਪੈ ਗਈ ਹੋਣੀ ਤੇਰੇ?
ਗੱਲ ਪੈ ਗਈ, ਮੈਂ ਇੱਕ ਡੈਡੀ ਨੂੰ ਜਾ ਕੇ ਦੇ ਤਾਂ ਤੁਸੀਂ ਲੋਕ ਲੋਕ ਇਕੱਲੇ ਬਹਿ ਖਾਣ ਡੇ ਮੇਰੇ ਕੋਲ ਚੀਜ਼ਾਂ।
ਦੱਸ।
ਆਪ ਕਿਤੇ ਅੰਦਰ ਕੋਈ ਵੜ ਕੇ ਚੀਜ਼ ਖਾ ਲਈ, ਅਸੀਂ ਕਦੇ ਕੋ ਕਿਹਾ ਨਹੀਂਗਾ।
ਦੱਸ, ਜਿਨ੍ਹਾਂ ਦੀ ਮਾਵਾਂ ਮਰ ਜਾਂਦੀਆਂ ਤੇ ਫਿਰ ਏਦਾਂ ਹੀ ਵੀ ਫੇਰ ਹੀ ਪਤਾ ਬਾਅਦ ਵਿੱਚ ਲੱਗਦਾ ਵਾ। ਹੈਂ, ਨਹੀਂ ਮਾਂ ਨਾ ਕਿਸੇ ਦੀ ਵੀ ਮਰੇ। ਚੱਲ ਚੁੱਪ, ਚੱਲ ਚੁੱਪ ਕਰ ਮੇਰੀ ਧੀ, ਚੱਲ ਚੁੱਪ ਕਰ, ਚੱਲ ਚੁੱਪ ਕਰ ਮੇਰੀ ਧੀ, ਚੁੱਪ ਕਰ।
ਡੈਡੀ ਨੂੰ ਕਿਤੇ ਇੰਨੀਆਂ ਗੱਲਾਂ ਕੀਤੀਆਂ ਉਹਨੇ, ਡੈਡੀ ਦਾ ਲਿਹਾਜ਼ ਵੀ ਨਹੀਂ ਕੀਤਾ ਕਿ ਮੇਰੇ ਤੋਂ ਵੱਡੇ, ਮੈਂ ਨਹੀਂ ਬੋਲਣਾ ਉਹਨਾਂ ਨੂੰ।
ਹਾਂਜੀ ਹਾਂਜੀ ਮਾਸੀ, ਮੈਂ ਕਰਾਉਣੀ ਮੰਮਾ ਨਾਲ ਗੱਲ। ਗੱਲ ਵੇਖਦੀ ਆ ਕਿੱਥੇ ਆ। ਲੱਗਦਾ ਵਾਸ਼ਰੂਮ ਚ ਗਏ ਆ। ਮੰਮਾ, ਮਾਸੀ ਦਾ ਫੋਨ ਆਉਣ ਡਿਆ ਵਾ।
ਹਾਂ ਪੁੱਤ, ਤੂੰ ਇੱਥੇ ਰੱਖ ਦੇ, ਮੈਂ ਆ ਜਾਨੀ ਆ।
ਨਹੀਂ ਕੋਈ ਨਹੀਂ, ਮੈਂ ਇੱਥੇ ਖਲੋ ਜਾਨੀ ਆ।
ਕੋਈ ਨੀ, ਤੂੰ ਰੱਖ ਕੇ ਨਾ ਵਾਸ਼ ਬੇਸਿਨ ਤੇ ਤੇ ਚੱਲ ਜਾ, ਜਾ ਕੇ ਪੜ੍ਹ ਆਪਣਾ।
ਠੀਕ ਆ।
ਚਾਚੀ ਦੇ ਨੰਬਰ ਤੋਂ ਫੋਨ ਆਇਆ ਸੀ। ਰੀਚਾਰਜ ਖਤਮ ਹੋ ਗਿਆ ਜਿਹੜਾ ਇਹਨੇ ਉਹਨਾਂ ਦੇ ਫੋਨ ਤੋਂ ਕੀਤਾ। ਹੁਣ ਇਹਦੇ ਨੰਬਰ ਤੇ ਲਾਵਾਂ ਕਿ ਜਾਂ ਚਾਚੀ ਦੇ ਨੰਬਰ ਤੇ ਲਾਵਾਂ? ਚਲ ਚਾਚੀ ਵਾਲੇ ਤੇ ਲਾ ਲੈਨੀ।
ਹੈਲੋ, ਹਾਂ ਅੰਮ੍ਰਿਤ, ਸਤਿ ਸ਼੍ਰੀ ਅਕਾਲ, ਕੀ ਹਾਲ ਆ? ਬਸ ਕੁਛ ਨੀ, ਕਰਨਾ ਕੀ ਆ। ਹਾਂ ਬਸ ਕੰਮ ਕਾਰ ਹੀ, ਹੁਣ ਤੇ ਮੈਂ ਵਿਹਲੀ। ਤੂੰ ਸੁਣਾ, ਕੀ ਗੱਲ ਆ, ਆਵਾਜ਼ ਬੜੀ ਤੇਰੀ ਹੋਰ ਤਰ੍ਹਾਂ ਦੀ ਆਉਂਦੀ ਆ, ਰੋ ਕੇ ਹਟੀ ਆ ਅੱਜ ਫੇਰ? ਹਾਏ ਹਾਏ, ਭਾਬੀ ਨੇ ਪਤਾ ਨੀ ਕਦੋਂ ਸੁਧਰਨਾ ਈ ਆ। ਮੈਂ ਤੇ ਅੱਗੇ ਅੜੀਏ ਉਹੀ ਸੋਚਣ ਦੀ ਸੀਗੀ ਵੀ ਜਦੋਂ ਮੰਮੀ ਹੁੰਦੇ ਸੀ ਨਾ ਤੇ ਉਦੋਂ ਭਾਬੀ ਵੀ ਬੜੇ ਚੰਗੇ ਸੀਗੇ, ਵੀਰਾ ਵੀ ਬੜਾ ਚੰਗਾ ਸੀਗਾ। ਆ ਜਦੋਂ ਤੇ ਮੰਮੀ ਪੂਰੇ ਹੋ ਗਏ ਆ ਨਾ, ਉਹ ਤੋਂ ਬਾਅਦ ਪਤਾ ਨੀ ਕਿਉਂ ਭਾਬੀ ਨੂੰ ਵੀ ਕੀ ਗੱਲ ਹੋ ਗਈ ਆ, ਇਹ ਵੀ ਬਸ ਏਦਾਂ ਹੀ ਇੱਟ ਫੜਿੱਕੇ ਜਿਹੀ ਲੈਂਦੀ ਰਹਿੰਦੀ ਆ। ਤੇ ਹੋਰ ਤੈਨੂੰ ਪਤਾ ਤਾਂ ਹੈਗਾ ਮੇਰੇ ਕੋਲ ਅੱਗੇ ਕਿੰਨਾ ਕੁ ਇੱਥੇ ਆਇਆ ਜਾਂਦਾ। ਜਦੋਂ ਮੈਂ ਆਉਂਦੀ ਆ ਉਦੋਂ ਵੀ ਸਿੱਧੇ ਮੂੰਹ ਨਹੀਂ ਬੋਲਦੀ ਭਾਬੀ, ਕਦੀ ਕੁਛ ਕਦੀ ਕੁਛ ਲਾ ਲਾ ਕੇ ਗੱਲਾਂ ਕਰਦੀ ਰਹਿੰਦੀ, ਫਿਰ ਜੀਅ ਨਹੀਂ ਕਰਦਾ ਅੜੀਏ ਆਉਣ ਨੂੰ ਇੱਥੇ ਹੁਣ। ਤੇ ਹੋਰ ਅੱਗੇ ਮੰਮੀ ਹੁੰਦੇ ਸੀ, ਖਿੱਚ ਹੁੰਦੀ ਸੀਗੀ, ਹੁਣ ਚੱਲ ਤੂੰ ਆ, ਡੈਡੀ ਆ, ਫਿਰ ਵੀ ਹਜੇ ਵੀ ਖਿੱਚ ਹੈਗੀ ਆ। ਤੇ ਜਦੋਂ ਤੂੰ ਵਿਆਹੀ ਗਈ ਤੇ ਫਿਰ ਡੈਡੀ ਮੇਰੇ ਨੇ ਵੀ ਇਕੱਲਾ ਰਹਿ ਜਾਣਾ, ਫਿਰ ਤੇ ਬੜਾ ਔਖਾ ਹੋ ਜਾਣਾ। ਅੱਛਾ, ਡੈਡੀ ਨੂੰ ਬੋਲੀ? ਲੈ ਦੱਸ ਦੱਸ, ਪਹਿਲਾਂ ਤੇ ਕਹਿੰਦੀ ਹੁੰਦੀ ਸੀ ਡੈਡੀ ਮੇਰੇ ਪਿਓਾਂ ਵਰਗੇ ਆ, ਹੁਣ ਫਿਰ ਡੈਡੀ ਨੂੰ ਵੀ ਖਿਝ ਆ ਜਾਂਦੀ ਹੈ ਨਾ ਜਦੋਂ ਤੈਨੂੰ ਝਿੜਕਦੇ ਆ, ਤੇ ਫਿਰ ਡੈਡੀ ਕਹਿੰਦੇ ਫਿਰ ਮੈਨੂੰ ਹੋਰ ਤਰ੍ਹਾਂ ਹੋਣ ਲੱਗ ਜਾਂਦਾ, ਜਰਿਆ ਨਹੀਂ ਜਾਂਦਾ ਨਾ ਉਹਨਾਂ ਕੋਲ। ਡੈਡੀ ਨੂੰ ਤੇ ਮੈਂ ਬਥੇਰਾ ਕਹਿੰਦੀ ਆ, ਡੈਡੀ ਜੀ ਕੋਈ ਗੱਲ ਨਹੀਂ, ਇਹ ਹੁਣ ਸਾਡੀ ਕਿਸਮਤ ਵਾ, ਜਿਹਦੇ ਸਿਰ ਤੋਂ Maa da saya ਉੱਠ ਜੇ ਉਹਦੇ ਸਿਰ ਤੇ ਬਸ ਫਿਰ ਜ਼ਿੰਮੇਵਾਰੀਆਂ ਹੀ ਹੁੰਦੀਆਂ ਵਾ ਤੇ ਲੋਕਾਂ ਦੀਆਂ ਗੱਲਾਂ, ਤਾਨੇ ਮਿਹਣੇ। ਹਾਂ ਹਾਂ, ਮੈਂ ਤੇ ਠੀਕ ਵਾਂ। ਚੱਲ ਕੋਈ ਨਹੀਂ ਅਮਰਤ, ਤੂੰ ਨਾ ਟੈਨਸ਼ਨ ਲਿਆ ਕਰ, ਹੁਣ ਇਹਨੂੰ ਹੀ ਆਪਣੀ ਜ਼ਿੰਦਗੀ ਸਮਝ, ਜਿਹੜਾ ਪਿਆਰ ਮਿਲਣਾ ਸੀ ਨਾ ਉਹ ਮਾਂ ਦੇ ਹੁੰਦੇ ਹੀ ਮਿਲਣਾ ਸੀਗਾ, ਹੁਣ ਤੇ ਬਸ ਪੁੱਤ ਜ਼ਿੰਮੇਵਾਰੀਆਂ ਹੀ ਆ। ਹਾਂ ਕੋਈ ਨਹੀਂ, ਮੈਂ ਆਉਂਗੀ ਪੁੱਛ ਕੇ ਨਾ ਇਹਨਾਂ ਨੂੰ, ਫਿਰ ਸਮਰੀਤ ਨੂੰ ਕਿਸੇ ਦਿਨ ਛੁੱਟੀ ਹੋਊਗੀ ਨਾ, ਫਿਰ ਮੈਂ ਜ਼ਰੂਰ ਆਉਂਗੀ। ਹਾਂ ਨਹੀਂ ਤੇ ਤੂੰ ਤੇ ਡੈਡੀ ਮਾਰ ਜਿਓ ਗੇੜਾ ਆ ਕੇ। ਹਾਂ ਚੱਲ ਠੀਕ ਆ, ਫਿਰ ਮੈਂ ਵੀ ਜਾਵਾਂ, ਤੈਨੂੰ ਪਤਾ ਫਿਰ ਸਾਡੇ ਮੰਮੀ ਬੋਲਣ ਡੈ ਪੈਂਦੇ ਵੀ ਕਿੰਨਾ ਇੰਨਾ ਜਿੰਨਾ ਚਿਰ ਲੱਗੀ ਰਹਿੰਦੀ ਆ, ਦੂਜੀਆਂ ਤੇ ਮੇਰੀਆਂ ਭਾਵੇਂ ਜਿੰਨਾ ਚਿਰ ਮਰਜ਼ੀ ਲੱਗੇ ਰਹਿਣ, ਉਹਨਾਂ ਨੇ ਤੇ ਕਹਿ ਦੇਣਾ ਅਸੀਂ ਤੇ ਆਪਣੀ ਮਾਵਾਂ ਨਾਲ ਗੱਲਾਂ ਕਰਨ ਡੇ ਆ, ਮੈਂ ਕੀ ਦੱਸਣਾ ਵਾ। ਹਾਂ ਡੈਡੀ ਦਾ ਤੂੰ ਧਿਆਨ ਰੱਖਿਆ ਕਰ। ਚੱਲ ਠੀਕ ਹੈ। ਹਾਂ ਨਹੀਂ ਨਹੀਂ, ਮੈਂ ਤੇ ਬੜੀ ਖੁਸ਼ ਹਾਂ। ਹਾਂ ਚੱਲ ਠੀਕ ਆ ਮੇਰੀ ਭੈਣ, ਹੌਸਲਾ ਰੱਖਿਆ ਕਰ ਤੂੰ। ਚੰਗਾ।
ਖੁਸ਼ ਤੇ ਅੰਮ੍ਰਿਤ ਮੈਂ ਤੇਰੇ ਸਾਹਮਣੇ ਆ, ਡੈਡੀ ਦੇ ਸਾਹਮਣੇ ਆ, ਬਾਕੀ ਤੇ ਮੈਨੂੰ ਪਤਾ ਹੀ ਆ ਅੰਦਰੋਂ ਅੰਦਰੀ ਮੈਂ ਕਿੰਨਾ ਟੁੱਟ ਗਈ ਆ। ਉਹਨਾਂ ਦੀਆਂ ਮਾਵਾਂ ਮਾਸਾ ਜਿਹਾ ਭਾਵੇਂ ਅਚਾਰ ਹੀ ਬਣਾ ਕੇ ਦਿੰਦੀਆਂ ਵਾ ਨਾ, ਸਾਡੀ ਮੰਮੀ 10 ਦਿਨ ਸੁਣਾਉਂਦੀ ਰਹਿੰਦੀ ਆ। ਜੇ ਮੈਂ ਅਚਾਰ ਦਾ ਪੀਸ ਵੀ ਲੈ ਕੇ ਰੱਖਦੀ ਆ, ਇਹ ਤੇ ਸੁਮਨ ਦੀ ਮੰਮੀ ਨੇ ਘੱਲਿਆ ਵਾ, ਇਹ ਤੇ ਸੁੱਖ ਦੀ ਮੰਮੀ ਨੇ ਘੱਲਿਆ ਵਾ। ਮੇਰੇ ਘਰੋਂ ਕਿੰਨੇ ਆਉਣਾ ਮਾਂ ਤੋਂ ਬਿਨਾਂ? ਮੇਰੇ ਘਰ ਭਾਵੇਂ 5 ਕੁਇੰਟਲ ਅਚਾਰ ਪਿਆ ਰਵੇ, ਜਿੰਨਾ ਚਿਰ ਭਾਬੀ ਮੈਨੂੰ ਫੜਾਊਗੀ ਨਹੀਂ ਕੌਲੀ 'ਚ ਪਾ ਕੇ, ਤੇ ਮੈਂ ਕਿੱਦਾਂ ਲੈ ਕੇ ਆ ਜਾਊਂਗੀ ਇੱਥੇ? ਚੱਲ ਮਨਾ, ਕਿਉਂ ਦੁਖੀ ਹੁੰਨਾ ਰਹਿਣਾ।